ਲਓ ਵੀ ਕਿਸਾਨ ਭਰਾਵੋ, ਅੱਜ ਆਪਣਾ ਬਾਈ ਹਰਪ੍ਰੀਤ ਚਾਚੇ ਦੇ ਨਾਂ ਤੋਂ ਜਿਹੜਾ ਮਸ਼ਹੂਰ ਆ, ਉਹਦੇ ਕੋਲੇ ਆਏ ਆ ਤੇ ਬਾਈ ਕੋਲੇ ਚਾਲੀ ਪੰਤਾਲੀ ਟਰੈਕਟਰ ਵਿਕਾਊ ਆ ਪੁਰਾਣੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਟਰੈਕਟਰਾਂ ਦਾ ਬਾਈ ਹੋਰਾਂ ਕੋਲੇ ਖਜ਼ਾਨਾ ਹੀ ਆ। ਬਾਈ ਸੁਖਦੇਵ ਵੀ ਨਾਲ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਇੰਨਾ ਪਿਆਰ ਤੇ ਸਤਿਕਾਰ ਦਿੱਤਾ, ਤੇ ਤੁਹਾਡਾ ਵੀ ਬਹੁਤ ਧੰਨਵਾਦ ਹੈ, ਤੁਸੀਂ ਪਹੁੰਚੇ ਸਾਡੇ ਕੋਲੇ।
ਹਾਂਜੀ,
ਬਹੁਤ ਬਹੁਤ ਧੰਨਵਾਦ ਜਿਹੜਾ ਆਪਾਂ ਨੂੰ ਇੰਨਾ ਪਿਆਰ ਸਤਿਕਾਰ ਦਿੱਤਾ, ਤੇ ਆਪਾਂ ਵਧੀਆ ਤੋਂ ਵਧੀਆ ਟਰੈਕਟਰ ਲੈ ਕੇ ਆਉਂਦੇ ਰਵਾਂਗੇ।
ਨਵਾਂ ਸਟਾਕ ਆ ਗਿਆ ਅੱਜ ਆਪਣੇ ਕੋਲੇ।
ਨਵਾਂ ਸਟਾਕ, ਹਾਂਜੀ।
ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਬਾਈ, ਜਿਹੜਾ ਸ਼ੇਅਰ ਕਰਕੇ ਆਊ ਉਹਦਾ ਮਾਨਤਾਨ ਤਾਂ ਆਪਾਂ ਸਪੈਸ਼ਲ ਕਰਨਾ ਹੀ ਕਰਨਾ।
ਵਧੀਆ ਵਧੀਆ ਟਰੈਕਟਰ ਲਿਆਂਦੇ ਜਿਸ ਕਾਰਨ ਤੇ ਜਾਇਜ਼ ਰੇਟਾਂ 'ਚ ਤੇ ਵਧੀਆ ਕੁਆਲਿਟੀ ਵਾਲੇ ਟਰੈਕਟਰ ਹੈ।
ਠੀਕ ਆ,
ਇਹ ਨਹੀਂ ਗੱਲ ਵੀ ਦੱਸਾਂਗੇ ਕੁਛ ਤੇ ਨਿਕਲੂ ਕੁਛ, ਤੋ ਉਹ ਨਹੀਂ ਨਿਕਲੂਗੀ।
ਸਹੀ ਗੱਲ ਆ, ਜਿੰਨੀ ਗੱਲ ਦੱਸਾਂਗੇ ਓਨੀ ਨਿਕਲੂਗੀ। ਪਹਿਲਾ ਟਰੈਕਟਰ ਆ ਗਿਆ।
ਪਹਿਲਾਂ ਆਪਾਂ ਮਾੜਾ ਜਿਹਾ ਐਡਰੈਸ ਦੱਸ ਦਈਏ ਵੀਰਾਂ ਨੂੰ।
ਹਾਂ
ਐਡਰੈਸ ਆਪਣਾ ਪਿੰਡ ਕੋਟਲੀ ਸੰਘਰ ਹੈ, ਤਹਿਸੀਲ Sri muktsar sahib ਹੈ, ਕੋਟਕਪੂਰਾ ਰੋਡ ਤੇ ਨੇੜੇ ਨਹਿਰਾਂ ਝਵੇਲ ਵਾਲੀ ਦਾ ਅੱਡਾ ਲੱਗਦਾ ਆਪਣਾ।
ਠੀਕ ਆ ਜੀ, ਠੀਕ ਆ,
ਤੇ ਜੇ ਬਠਿੰਡੇ ਵਾਲੇ ਪਾਸੋਂ ਲਾਓ ਤਾਂ ਭੁੱਲਰ ਪਿੰਡ, ਭੁੱਲਰਾਂ ਨੂੰ ਥਾਂਦੇ ਵਾਲਾ ਤੇ ਕੋਟਲੀ ਸੰਘਰ, ਇਹ ਆਪਣਾ ਮੇਨ ਹੈ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ।
ਤੇ ਆਪਣੇ ਨੰਬਰ ਮੋਬਾਈਲ ਨੰਬਰ ਅਠਾਨਵੇਂ ਪੰਜ ਤਰਵੰਜਾ ਉਣਹੱਤਰ ਜ਼ੀਰੋ ਅੜਤਾਲੀ ਤੇ ਬਾਈ ਸੁਖਦੇਵ ਦਾ ਨੜਿੰਨਵੇਂ ਇੱਕ ਬਵੰਜਾ ਜ਼ੀਰੋ ਬਿਆਸੀ ਸਤਾਰਾਂ।
ਸਕਰੀਨ ਤੇ ਵੀ ਲਿਖੇ ਆ ਰਹੇ ਆ, ਉੱਥੋਂ ਵੀ ਨੋਟ ਕਰ ਸਕਦੇ ਆ। ਹਾਂ, ਤੇ ਹੁਣ ਆਪਣੇ ਕੋਲੇ ਬਾਈ ਜਿਹੜਾ ਅੱਜ ਪਹਿਲਾ ਟਰੈਕਟਰ ਆਇਆ ਜੌਂਡੀਅਰ ਤਰਵੰਜਾ ਦਸ, ਕਾਲੇ ਢੱਡ ਵਾਲਾ ਟਰੈਕਟਰ ਆ।
ਕਾਲੇ ਢਿੱਡ ਵਾਲਾ ਬਹੁਤ ਚਿਰ ਬਾਅਦ ਟਰੈਕਟਰ ਸਾਡੇ ਕੋਲੇ ਆਇਆ, ਅੱਗੇ ਦੋ ਤਿੰਨ ਟਰੈਕਟਰ ਆਈ ਵੇਗੇ।
ਹਾਂ ਠੀਕ ਆ,
ਦੋ ਹਜ਼ਾਰ ਦਸ ਦੇ ਮਾਰ ਕੇ ਕਾਪੀ ਦੋ ਹਜ਼ਾਰ ਗਿਆਰਾਂ ਦੀ ਹੈ।
ਠੀਕ ਆ, ਦਸ ਦੇ ਮਾਰ ਕੇ ਆ, ਗਿਆਰਾਂ ਦੀ ਕਾਪੀ ਆ ਤੇ
ਪਹਿਲੀ ਵਧੀਆ ਪੂਰਾ ਸਾਫ ਸੁਥਰਾ ਟਰੈਕਟਰ ਆ, ਪਹਿਲੀ ਪਾਰਟੀ ਦਾ।
ਪਹਿਲੇ ਘਰ ਦਾ ਯਾਨੀ ਕਿ ਟਰੈਕਟਰ ਆ।
ਕਿਤੋਂ ਰੰਗ ਪੇਂਟ ਹੋਵੇ ਜ਼ਿੰਮੇਵਾਰੀ ਹੈ, ਕਿਤੋਂ ਖੁੱਲਿਆ ਹੋਵੇ ਜਿਸ ਕਾਰਨ ਦਿਖਾ ਦੇ ਮੇਰੇ ਭਰਾਵਾਂ ਨੂੰ, ਕਿਤੋਂ ਵੀ ਟਰੈਕਟਰ ਤੇ ਚਾਬੀ ਲੱਗੀ ਹੋਵੇ ਜ਼ਿੰਮੇਵਾਰੀ ਹੈ, ਕਿਤੋਂ ਵੀ।
ਠੀਕ ਆ, ਹਜੇ ਤੱਕ ਟਰੈਕਟਰ ਨੂੰ ਕਿਤੇ ਚਾਬੀ ਨਹੀਂ ਲੱਗੀ। ਦੋ ਹਜ਼ਾਰ ਦਸ ਗਿਆਰਾਂ, ਦਸ ਬਟਾ ਗਿਆਰਾਂ ਮਾਡਲ ਨੂੰ।
ਗਾ ਦਸ ਬਟਾ ਗਿਆਰਾਂ ਜੈਨੂਅਨ ਟਰੈਕਟਰ ਸਾਰਾ, ਰਿਮਾਂ ਤੋਂ ਲੈ ਕੇ ਸਾਰਾ ਟਰੈਕਟਰ ਜੈਨੂਅਨ ਹੈ।
ਠੀਕ ਆ, ਟਾਇਰ ਕਿੰਨੇ ਹੋਣਗੇ ਬਾਈ ਬਾਈ?
ਟਾਇਰ ਘੱਟੋ ਘੱਟ ਵੀ ਪਚੱਤਰ ਪੈਸੇ ਐਮ ਆਰ ਐਫ ਦੇ, ਉਹ ਵੀ ਅਠਾਰਾਂ ਚ ਪਏ ਹੋਏ ਟਾਇਰ ਵੀ।
ਠੀਕ ਆ, ਦੋ ਹਜ਼ਾਰ ਅਠਾਰਾਂ ਦੇ ਆਹ ਟਾਇਰ ਪਾਏ ਆ।
ਆਹ ਦਿਖਾ ਦੇ ਮਾਰਕਾ ਵੀ ਬਾਈਆਂ ਨੂੰ, ਤੁਸੀਂ ਆਪ ਦੇਖ ਲਓ।
ਹਜੇ ਹਜੇ
ਤੇ ਹਜੇ ਪਚੱਤਰ ਪੈਸੇ ਟਾਇਰ ਪਏ ਆ। ਚੱਲਿਆ ਟਰੈਕਟਰ ਜ਼ਿਮੀਂਦਾਰਾ ਚੱਲਿਆ ਹੋਇਆ, ਕੋਈ ਮਸ਼ੀਨ ਤੇ ਕੋਈ ਕਿਸੇ ਚੀਜ਼ ਤੇ ਚੱਲਿਆ ਹੋਵੇ ਜ਼ਿੰਮੇਵਾਰੀ ਆਪਣੀ।
ਇੰਨਾ ਕੀ ਚੱਲਿਆ, ਗਾਰੰਟੀ ਆ।
ਇੰਜਨ ਗੇਅਰ ਦਾ ਭਾਵੇਂ ਇੱਥੇ ਮੇਰੇ ਕੋਲ, ਮੈਂ ਪਹਿਲਾਂ ਵੀ ਬੇਨਤੀ ਕਰਦਾ ਵੀ ਦਿਹਾੜੀ ਵਿਆਹ ਵਾਲੇ ਭਾਵੇਂ ਤੇਲ ਅਗਲਾ ਕਹੂਗਾ ਵੀ ਤੇਲ ਵੀ ਅਸੀਂ ਆਪ ਪਾ ਦਿਆਂਗੇ ਬਾਈ।
ਠੀਕ ਆ, ਹਾਂ
ਤੇ ਇੱਥੇ ਵਾਹ ਕੇ ਦੋ ਘੰਟੇ ਤਸੱਲੀ ਕਰਕੇ ਟਰੈਕਟਰ ਲੈ ਜੇ, ਆਪਣੀ ਜ਼ਿੰਮੇਵਾਰੀ ਟਰੈਕਟਰ ਦੀ ਹੁੰਦੀ ਹੈ ਇੰਜਨ ਗੇਅਰ ਦੀ ਫਿਰ ਵੀ।
ਫੁੱਲ ਗਾਰੰਟੀ ਆ, ਕੱਲੇ ਇਸ ਟਰੈਕਟਰ ਦੀ ਨਹੀਂ, ਜਿੰਨੇ ਵੀ ਵਿਖਾਵਾਂਗੇ ਸਾਰਿਆਂ ਦੀ ਆ।
ਹਾਂ, ਇੰਜਨ ਗੇਅਰ ਦੀ ਤਾਂ ਬਾਈ ਹੁਣ ਤੁਹਾਨੂੰ ਪਤਾ ਆਪਾਂ ਟਰੈਕਟਰ ਮਾੜਾ ਲੈਂਦੇ ਨਹੀਂ, ਤੇ ਇੱਥੇ ਵਾਹ ਲੈ ਤਸੱਲੀ ਕਰਕੇ ਲੈ ਜੇ।
ਸਹੀ ਗੱਲ ਆ ਬਾਈ। ਟਰੈਕਟਰ ਟਰੈਕਟਰ ਬਾਈ ਕਹਿੰਦਾ ਦਸ ਦਿਨ ਭਾਵੇਂ ਸਾਡੇ ਕੋਲ ਕੋਈ ਲੇਟ ਲੈ ਲਈਏ, ਪਰ ਲਵਾਂਗੇ ਚੰਗਾ।
ਉਹ ਜਿਹਾ ਟਰੈਕਟਰ ਨਹੀਂ ਲੈਂਦੇ। ਜੌਂਡੀਅਰ ਬਹੁਤ ਚਿਰ ਬਾਅਦ ਆਇਆ, ਬਹੁਤ ਫੋਨ ਆਏ ਭਰਾਵਾਂ ਦੇ, ਕਾਲੇ ਢਿੱਡ ਵਾਲਾ ਮਿਲਦਾ ਨਹੀਂ।
ਹਾਂ, ਕਾਲੇ ਢੱਡ ਵਾਲੇ ਵੀ। ਠੀਕ ਆ, ਇਹਦੀ ਬਾਈ ਹੁਣ ਆਪਾਂ ਇਹ
ਇਹਦੀ ਇੱਕ ਜਿਸ ਕਾਰਨ ਹੈਗਾ ਡਬਲ ਪੀਟੀਓ ਹੈ ਤੇ ਮਗਰ ਦਿਖਾਇਆ ਡਬਲ ਡਿਸਟ੍ਰੀਬਿਊਟਰ ਹੈ।
ਠੀਕ ਆ, ਟੌਪ ਮਾਡਲ। ਠੀਕ ਆ,
ਟੌਪ ਮਾਡਲ ਦਾ ਕੱਲਾ ਹਿੱਸਾ ਹੀ ਨਹੀਂ ਖੁੱਲਦਾ, ਬਾਕੀ ਟੌਪ ਆ ਸਾਰਾ,
ਠੀਕ ਆ, ਡਬਲ ਪੀਟੀਓ ਆ, ਹਿੱਸਾ ਇਹਦਾ ਕੱਲਾ ਹਿੱਸਾ ਨਹੀਂ ਖੁੱਲਦਾ, ਬਾਕੀ ਡਬਲ ਡਿਸਟ੍ਰੀਬਿਊਟਰ।
ਬਾਕੀ ਟੌਪ ਹੈ, ਹਿੱਸੇ ਖੁੱਲਦੇ ਦੀ ਲੋੜ ਨਹੀਂ ਹੁੰਦੀ। ਹੁਣ ਮਸ਼ੀਨਾਂ ਤੇ ਵੀ ਨਹੀਂ ਲਾਉਂਦੇ ਅਗਲੇ, ਅੱਗੇ ਮਸ਼ੀਨ ਵਾਸਤੇ ਲੋਕੇ ਲੱਗੀਆਂ ਬਾਹਰ ਕੱਢ ਦਿੰਦੇ, ਉਹਨਾਂ ਨੂੰ ਜੰਗਾਲ ਪੈ ਜਾਂਦੇ ਸੀ, ਹੁਣ ਉਹ ਵੀ ਨਹੀਂ ਲੈਂਦੇ।
ਠੀਕ ਆ, ਸਹੀ ਗੱਲ ਆ।
ਮਸ਼ੀਨ ਤੇ ਜਿੱਥੇ ਮਰਜ਼ੀ ਚਲਾਵੇ, ਇੱਕ ਨੰਬਰ ਟਰੈਕਟਰ, ਸੋਨੇ ਵਰਗਾ ਟਰੈਕਟਰ ਹੈ।
ਠੀਕ ਆ, ਠੀਕ ਆ,
ਧੋ ਕੇ ਕੱਲਾ ਮਾਰਿਆ ਪਾਣੀ ਮਾਰਿਆ, ਕਿਤੋਂ ਪਾਸ ਕੋਈ ਰਵਿੰਗ ਨਹੀਂ ਕਰੀ,
ਕੋਈ ਪਾਲਸ਼ ਨਹੀਂ ਵੱਜੀ, ਉਵੇਂ ਦਾ ਉਵੇਂ ਹੀ ਖੜਾ ਜਿਵੇਂ ਜ਼ਿਮੀਦਾਰ ਦੇ ਘਰੋਂ ਆਇਆ।
ਫੁੱਲ ਚੰਗਾ ਟਰੈਕਟਰ ਹੈ ਯਾਰ, ਜਾਨੀ ਜੈਨ ਜੈਨੂਅਨ ਚੱਲਿਆ ਹੋਇਆ।
ਠੀਕ ਆ, ਹੁਣ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਹੈ ਕੀ ਇਹਦਾ?
ਰੇਟ ਜਿਸ ਕਰਨੇ ਦਾ ਆਪਾਂ ਆਪਾਂ ਪਹਿਲਾਂ ਵੀ ਦੱਸਿਆ ਭਰਾਵਾਂ ਨੂੰ ਵੀ ਆਪਾਂ ਰੇਟ ਲੈਣੇ ਦੇਣੇ ਮੰਗਦੇ ਹੁੰਦੇ ਆ, ਐਵੇਂ ਫਾਲਤੂ ਗੱਲਾਂ ਨਹੀਂ।
ਹਾਂ
ਜਿਹੜਾ ਬਾਈ ਵੀਡੀਓ ਵੇਖੂਗਾ ਉਹ ਵੇਖ ਕੇ ਇਹ ਨਾ ਸੋਚੇ ਵੀ ਇਹਨੇ ਇੰਨੇ ਮੰਗੇ ਇੰਨੇ ਦੇ ਦਾਂਗੇ। ਮੈਂ ਸਾਰੇ ਟਰੈਕਟਰਾਂ ਦਾ ਦੁਬਾਰਾ ਦੁਬਾਰਾ ਨਹੀਂ ਕਹਿਣਾ ਵੀ ਆਪਾਂ ਰੇਟ ਜੈਨੂਅਨ ਜੇ ਮਾਨ ਸਨਮਾਨ ਹੀ ਹੋਊਗਾ ਮਾੜਾ ਮੋਟਾ।
ਠੀਕ ਆ ਬਾਈ,
ਇਹ ਆਪਾਂ ਨੈਟ ਫਿਟ ਜਿਸ ਕਾਰਨ ਮੰਗਣ ਨੂੰ ਕੁਛ ਮੰਗਾਲਾ, ਆਪਾਂ ਪੰਜ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਇਹਦਾ ਐਚ ਆਰ ਨੰਬਰ ਹੁੰਦੇ ਆਪਣੇ ਕੋਲ ਟਰੈਕਟਰ ਜ਼ਿਆਦਾਤਰ, ਐਨ ਓ ਸੀ ਦੇਊਂਗਾ, ਬੀਮਾ ਦੇਊਂਗਾ, ਜਿਹੜੀ ਗੱਲ ਆਪਾਂ ਕਹਿ ਦੀ।
ਠੀਕ ਆ। ਜੋ ਕਾਗਜ਼ ਪੱਤਰ ਕਾਰਵਾਈ ਹੋਊਗੀ ਸਾਰੀ ਹੋਊਗੀ।
ਜਿੰਨਾ ਚਿਰ ਕਾਪੀ ਨਹੀਂ ਨਾ ਹੁੰਦੀ, ਓਨਾ ਚਿਰ ਜ਼ਿੰਮੇਵਾਰੀ ਆਪਣੀ ਹਰੇਕ ਇੱਕ ਚੀਜ਼ ਦੀ।
ਠੀਕ ਆ ਬਾਈ। ਠੀਕ ਆ। ਇਹ ਟਰੈਕਟਰ
ਬੇਫਿਕਰ ਹੋ ਕੇ। ਕਰਨਾਲ ਦਾ ਨੰਬਰ ਆ, ਫਸਟ ਪਾਰਟੀ ਦਾ ਟਰੈਕਟਰ ਹੈ, ਐਚ ਆਰ ਜ਼ੀਰੋ ਪੰਜ, ਪਹਿਲੇ ਘਰੋਂ ਲਿਆ, ਐਨ ਓ ਸੀ ਬੀਮਾ ਮੈਂ ਦੇਣਾ, ਦਸ ਹਜ਼ਾਰ ਰੁਪਈਆ ਲੱਗਣਾ, ਅੱਠ ਲੱਗਣਾ, ਅਗਲੇ ਦਾ ਆਪੇ ਨਾ ਕਰਾਵੇ, ਜੇ ਨਹੀਂ ਕਰਾਉਣਾ ਤਾਂ ਮੈਂ ਵੀ ਕਰਾ ਦੂੰਗਾ।
ਪਹਿਲੇ ਘਰ ਦਾ। ਠੀਕ ਆ। ਦਸ ਲੱਖ ਪੈਂਤੀ ਹਜ਼ਾਰ ਦਾ ਆਹ ਟਰੈਕਟਰ, ਪੰਜ ਪੈਂਤੀ ਦਾ, ਪੰਜ ਪੈਂਤੀ ਦਾ ਟਰੈਕਟਰ ਲਿਆ ਸਕਦੇ ਆ।
ਪੰਜ ਪੈਂਤੀ ਦਾ, ਪੰਜ ਪੈਂਤੀ ਦਾ।
ਤੇ ਨਾਲ ਹੀ ਇੱਕ ਖੜਾ ਜੀ ਬਿਨਾਂ ਸੀ ਆਰ ਡੀ ਆਈ ਤੋਂ ਛਪੰਜਾ ਵੀਹ,
ਹਾਂਜੀ, ਛਪੰਜਾ ਵੀਹ ਲਾਸਟ ਵਾਲਾ ਮਾਡਲ ਹੈ, ਦੋ ਹਜ਼ਾਰ ਬਾਈ, ਬਾਈ ਚ ਹੀ ਬੰਦ ਹੋਇਆ, ਬਾਈ ਦੇ ਵੀ ਛੇਵੇਂ ਸੱਤਵੇਂ ਮਹੀਨੇ ਦਾ ਪੀਸ ਹੈ, ਲਾਸਟ ਵਾਲੇ ਪੀਸ ਹੈ, ਬਹੁਤ ਚਿਰ ਬਾਅਦ ਮਿਲਿਆ ਸਾਨੂੰ ਬਾਈ ਮਾਡਲ ਟਰੈਕਟਰ, ਮਿਲਦਾ ਨਹੀਂ ਇਹ।
ਬਾਈ ਚ ਬੰਦ ਹੋਇਆ, ਬਾਈ ਮਾਡਲ ਆ। ਠੀਕ ਆ। ਥੋੜੇ ਰਹਿ ਗਏ ਇਹ,
ਤੇ ਨਵਾਂ ਨੁੱਕ ਟਰੈਕਟਰ, ਅਗਲੇ ਟਾਇਰ ਕੇ ਨੇ ਸੱਤ ਪੰਜਾਹ ਵੀਹ ਦੇ ਵੱਡੇ ਪਾਏ ਆ, ਮਗਰਲੇ ਟਾਇਰ ਸਭ ਕੋ ਨਾਲ ਦਾ, ਨੱਬੇ ਪਚਾਨਵੇਂ ਪੈਸੇ, ਸੱਤ ਸੌ ਕੁਛ ਘੰਟੇ ਚੱਲਿਆ, ਬਿਆਲੀ ਕਿ ਤਰਤਾਲੀ।
ਵੱਡੇ ਪਏ ਆ। ਵਿਖਾ ਦਈਏ ਤੁਹਾਨੂੰ, ਆਹ ਟਾਇਰ ਨਾਲ ਦੇ ਆ, ਘੱਟੋ ਘੱਟ ਪਚਾਨਵੇਂ ਪਰਸੈਂਟ ਟਾਇਰ।
ਹਾਂ, ਤੇ ਮੈਂ ਟਰੈਕਟਰ ਵਾਹਿਆ ਵਾਹਣ, ਅਸੀਂ ਚਾਲੀ ਘੰਟੇ ਤਾਂ ਅਸੀਂ ਚਲਾਤਾ, ਸੱਤ ਸੌ ਪੰਜ ਛੇ ਘੰਟੇ ਚੱਲਿਆ ਸੀ।
ਠੀਕ ਆ।
ਅਸੀਂ ਕਣਕ ਵੀ ਵੱਢੀ, ਅਸੀਂ ਮੱਕੀ ਵਾਲਾ ਵਾਹਣ ਵੀ ਵਾਹਿਆ, ਵਾਹ ਕੇ ਤਸੱਲੀ ਕਰਕੇ ਲੈ ਜੇ। ਬਾਕੀ ਟਰੈਕਟਰ ਨਵਾਂ, ਗਰੰਟੀ ਛੇ ਸਾਲਾਂ ਦੀ ਕੰਪਨੀ ਦੀ ਆਉਂਦੀ, ਗਰੰਟੀ 'ਚ ਰਹੇਗਾ ਜੀ, ਅਠਾਈ ਤੱਕ ਗਰੰਟੀ ਹੈ।
ਠੀਕ ਆ। ਅਠਾਈ ਤੱਕ ਗਾਰੰਟੀ ਆ।
ਜਮਾ ਨਵਾਂ ਨੁੱਕ ਟਰੈਕਟਰ ਆ।
ਤੇ ਬਾਕੀ ਜਿਹੜਾ ਸਮਾਨ ਲੱਗਾ,
ਬਾਕੀ ਡਿੱਕ ਡੁੱਕ ਇਹ ਇੱਕ ਨੰਬਰ ਚੱਲਦਾ, ਐਂ ਹੀ ਮਿਲੂਗਾ। ਇੱਕ ਵੱਡਾ ਧੱਕਾ ਇਹਦੀ, ਇਹਦੀ ਬੰਪਰ ਵੇਖੀ ਇੱਕ ਮਿੰਟ, ਡੇਢ ਇੰਚ ਮੋਟੀ ਪਲੇਟ ਹੈ, ਕੱਲਾ ਛੋ ਵਾਲਾ ਨਹੀਂ, ਧੱਕੇ ਵਾਲਾ ਬੰਪਰ, ਜੈਨੂਅਨ ਧੱਕੇ ਵਾਲਾ, ਡੇਢ ਇੰਚੀ ਮੋਟੀ, ਕੋਈ ਨਹੀਂ ਲਾਉਂਦਾ ਇਹ ਆਪਣਾ ਇੱਥੇ।
ਹਾਂ ਪਲੇਟ ਵੇਖੋ ਮਾੜੀ, ਕੱਲਾ ਉਹ ਸ਼ੋ ਵਾਲਾ ਬੰਪਰ ਨੀਗਾ ਨਹੀਂ ਲਾਉਂਦਾ।
ਇੱਕ ਨੰਬਰ ਟਰੈਕਟਰ ਹੈ, ਜਮਾ ਨਵਾਂ ਨੁੱਕ, ਸਾਰਾ ਵਿਖਾ ਦੇ ਇਹਨਾਂ ਨੂੰ ਵੀਰਾਂ ਨੂੰ,
ਸਾਰੇ ਵੇਟ ਵਗੈਰਾ ਨਾਲ ਦੇ, A to Z regional.
ਸਾਰੇ ਚੀਜ਼ ਮਿਲੂਗੀ ਯਾਰ।
ਬਾਕੀ ਪੂਰਾ ਸ਼ੌਂਕ ਨਾਲ ਰੱਖਿਆ, ਲੈਮੀਨੇਸ਼ਨ ਵਗੈਰਾ ਹੋਏ ਆ ਸਟicker।
ਨਵਾਂ ਟਰੈਕਟਰ ਕਿਤੋਂ ਖੁੱਲਿਆ ਹੋਵੇ ਆ। ਹਾਂ, ਤੇ ਆ ਵੀ ਲਾਇਆ ਕਿਸੇ ਨੇ ਸਲੈਂਸਰ ਵੀ ਵਧੀਆ ਲਾਇਆ ਹੋਇਆ ਦੂਜਾ।
ਹਾਂ, ਤੇ ਇਹਦਾ ਇਹਦੀ ਡਿਮਾਂਡ ਕੀ ਰੱਖੀ ਹੈ ਬਾਈ?
ਇਹਦੀ ਡਿਮਾਂਡ ਰੱਖਣ ਨੂੰ ਕੁਛ ਮੰਗੀ ਕਿ ਜਿਸ ਕਾਰਨ ਆਪਾਂ ਟਰੈਕਟਰ ਇਹ ਦੇ ਦੇਣਾ ਨੌ ਲੱਖ ਤੇ ਪਚਾਸੀ ਹਜ਼ਾਰ ਦਾ।
ਹਾਂ,
ਮੰਗਣ ਨੂੰ ਕੁਛ ਮੰਗ ਲਈਏ, ਦਸ ਮੰਗ ਲਈਏ, ਗਿਆਰਾਂ, ਕੁਛ ਮੰਗਾ ਲਾ, ਨੌ ਪਚਾਸੀ ਦਾ ਟਰੈਕਟਰ ਦੇ ਦਾਂਗੇ।
ਜਿੰਨੇ ਮਰਜ਼ੀ ਮੰਗਾ ਲਓ, ਜਿਹੜੀ ਦੇਣ ਲੈਣ ਵਾਲੀ ਗੱਲ ਆ,
ਬਾਈ ਮਾਡਲ ਹੈ, ਨਵਾਂ ਨੁੱਕ ਟਰੈਕਟਰ ਹੈ, ਬਿਨਾਂ ਵੇਖੇ ਮੰਗਾ ਲੇ, ਜ਼ਿੰਮੇਵਾਰੀ ਆਪਣੀ, ਗਾਰੰਟੀ ਸ਼ੁਦਾ ਟਰੈਕਟਰ, ਵਾਹ ਕੇ ਤਸੱਲੀ ਕਰਕੇ।
ਗਾਰੰਟੀ ਹੋਊਗੀ। ਨੌ ਲੱਖ ਤੇ ਪਚਾਸੀ ਹਜ਼ਾਰ ਦਾ ਟਰੈਕਟਰ ਮਿਲ ਜੂ। ਇੱਕ ਬਾਈ ਜੀ ਵੀਡੀਓ ਥੱਲੇ ਕਮੈਂਟ ਜ਼ਰੂਰ ਕਰ ਦਿਓ ਕਿੱਥੋਂ ਕਿੱਥੋਂ ਆਪਣੀ ਵੀਡੀਓ ਦੇਖ ਰਹੇ ਆ, ਤੇ ਬਾਕੀ ਹਾਂ
ਹਾਂ, ਧੰਨਵਾਦ ਆ ਵੀਰਾਂ ਦਾ ਜਿਹੜੇ ਆਪਾਂ ਨੂੰ ਪਿਆਰ ਸਤਿਕਾਰ ਦਿੰਦੇ ਆ, ਉਹਨਾਂ ਨੂੰ ਪਤਾ ਵੀ ਆਪਾਂ ਚੀਜ਼ ਨਹੀਂ ਮਾੜੀ ਵਿਖਾਉਣੀ ਆਪਣੇ ਕੋਲੇ।
ਤੇ ਸ਼ੇਅਰ ਕਰ ਦਿਓ।
ਜਿਸ ਕਾਰਨ ਇੱਕ ਅਗਲਾ ਕਹੂਗਾ ਪਾਡੀ ਨਹੀਂ ਮਾਰਨ ਵਾਲੀ ਗੱਲ, ਅਗਲਾ ਕਹੂਗਾ ਖਣੀ ਸਿਫਤ ਕਰਦਾ ਆਪਦੀ ਆਪ।
ਹਾਂ,
ਆਪਣੇ ਕੋਲੇ ਟਰੈਕਟਰ ਤੂੰ ਇੱਕ ਮਾਡਲ ਵੀ ਵੇਚੇਗਾ ਨਾ, ਉਹ ਵੀ ਟਰੈਕਟਰ ਸੀਸੀ ਵਰਗਾ ਹੋਊਗਾ।
ਉਹ ਵੀ ਨਵਾਂ ਮਿਲੂ ਤੇ ਉਹਦੀ ਉਦਾਹਰਨਾ ਆਹੀ ਆ।
ਅਸੀਂ ਕਵਾਰ ਨਹੀਂ ਲੈਂਦੇ।
ਹਾਂ, ਬਹੁਤ ਬਣਾ ਗਿਆ ਬਾਈ, ਨਹੀਂ ਵੇਖਿਆ ਬਾਈ।
ਤੈਨੂੰ ਪਤਾ ਤੂੰ ਕਿੰਨੀਆਂ ਵੀਡੀਓ ਬਣਾ ਗਿਆ, ਕਦੇ ਆਪਾਂ ਟਰੈਕਟਰ ਮਾੜਾ ਵੇਖਿਆ ਆਪਣੇ ਕੋਲੇ? ਇੰਜਨ ਗੇਅਰ ਦਾ ਰੰਗ ਪੇਂਟ ਦਾ ਮਾੜਾ ਨਹੀਂ ਲੈਂਦੇ। ਮਾੜੀ ਮੋਟੀ ਟੱਚਿੰਗ ਤਾਂ ਨੀਵੇਂ ਮਾਡਲਾਂ ਦੀ ਤੈਨੂੰ ਪਤਾ ਉਹ ਕਰਾਉਣੀ ਪੈਂਦੀ ਬਾਈ, ਮੂੰਹ ਮੱਥੇ ਵਾਲੀ ਉਹ ਗੱਲ ਨਹੀਂ ਵੀ ਸਾਰੇ ਰੰਗੇ ਹੋਣਗੇ।
ਹਾਂ, ਉਹ ਵੀ ਦੱਸ ਕੇ ਦਵਾਂਗੇ।
ਟਰੈਕਟਰ ਇਦਾਂ ਦੇ ਵਿਖਾਵਾਂਗੇ ਅੱਜ ਆਪਾਂ ਘੰਟੇ ਚੱਲੇ ਵੀ, ਜਿਹੜੇ ਨੀਵੇਂ ਮਾਡਲ ਟਰੈਕਟਰ ਘੰਟਿਆਂ ਚੱਲਿਆਂ ਚ ਵਿਖਾਵਾਂਗੇ।
ਠੀਕ ਆ।
ਹੁਣ ਅੱਗੇ ਆਗਾ ਚਾਰ ਮਾਡਲ ਟਰੈਕਟਰ।
ਆਹਾ ਚਾਰ ਮਾਡਲ ਜੇ
ਚਾਰ ਮਾਡਲ ਆ ਟਰੈਕਟਰ ਦੀ ਨੱਬੇ ਪੈਸੇ ਕੰਡੀਸ਼ਨ ਦੀ ਹੈ।
ਵਾਕਈ ਨੱਬੇ ਪਏ ਤੁਹਾਨੂੰ ਵਿਖਾ ਦਿਆ, ਲੈਫਟ ਪੰਪ ਨਾਲ ਦਾ,
ਕੋਈ ਬੰਦਾ ਕਹੇ ਲਿਫਟ ਪੰਪ ਵਾਲੇ ਨਟਾਂ ਨੂੰ ਚਾਬੀ ਨਹੀਂ ਲੱਗੀ ਹੈ ਤਾਈਂ, ਬੰਦਾ ਕਹਿ ਰਹੇ ਚਾਰ ਮਾਡਲ ਦੇ ਟਰੈਕਟਰ ਸਾਰਾ ਦਿਖਾ ਰਿਮਾਂ ਦਾ ਨੱਬੇ।
ਚਾਰ ਮਾਡਲ ਦੇ। ਠੀਕ ਆ। ਆ ਬੈਟਰੀ ਬਕਸਾ, ਆ ਸਟਿੱਕਰ,
ਮੇਰੀ ਗੱਲ ਸੁਣ ਲੈ, ਜਿਸ ਕਾਰਨ ਨੱਬੇ ਪੈਸੇ ਰਿਮਾਂ ਦੇ ਰੰਗ ਪਿਆ ਟਰੈਕਟਰ ਦੇ।
ਹਾਂ ਵਾਕਈ ਪਿਆ ਵੀ, ਕਿਤੋਂ ਨਹੀਂ ਘਸਿਆ ਹੀ ਨਹੀਂ।
ਪਿੱਛੋਂ ਵਿਖਾ ਗਿਆ ਲੈਂਕਾਂ ਲੋਕਾਂ ਸਾਰੀਆਂ ਤਸੱਲੀ ਨਾਲ।
ਆ ਮਗਰਾੜਾਂ ਤੇ ਹਜੇ ਯਾਰ ਛੱਤ ਤੋਂ ਰੰਗ ਨਹੀਂ ਘਸਿਆ।
ਆ ਇੱਕ ਗਿੱਠ ਜ਼ਰੂਰ ਮਗਰਾੜ ਕਿਸੇ ਨੇ ਇੱਥੇ ਮਾੜਾ ਜਿਹਾ ਜੰਗਾਲ ਕੱਢ ਗਣਿਆ ਕਰਾਇਆ ਹੋਰ ਟਰੈਕਟਰ ਦੇ ਕਿਤੇ ਰੰਗ।
ਹਾਂ,
ਪੀਬੀ ਤੀਹ ਮੁਕਤਸਰ ਦਾ ਨੰਬਰ ਹੈ।
ਮੁਕਤਸਰ ਦਾ ਨੰਬਰ ਆ,
ਟਰੈਕਟਰ ਦੀ ਕੰਡੀਸ਼ਨ ਵਿਖਾ ਦੇ ਤੂੰ, ਕਿਤੋਂ ਵੀ ਖੁੱਲਿਆ ਹੋਵੇ ਟਰੈਕਟਰ ਦੇ ਇੰਜਨ ਇੱਥੇ ਵਾਲੇ ਦੋ ਘੰਟੇ ਘਰੇ ਜਾ ਕੇ ਵਾਲੇ, ਮੇਰੀ ਫੁੱਲ ਫਿਰ ਵੀ ਜ਼ਿੰਮੇਵਾਰੀ ਹੈ।
ਗਾਰੰਟੀ ਆ। ਠੀਕ ਆ।
ਗਿਆਰਾਂ ਹਾਲਾਂ ਤੇ ਮੈਂ ਆਪ ਵਾਹਿਆ ਟਰੈਕਟਰ।
ਠੀਕ ਆ, ਦੋ ਹਜ਼ਾਰ ਤੇ ਚਾਰ ਮਾਡਲ, ਵੱਡੇ ਐਕਸਲ ਨਾਲ ਵੱਡੇ ਲੈਪਟਾਪ ਆ।
ਤੇਰਾਂ ਵਾਲੇ ਟਾਇਰ ਨਵੇਂ ਐ, ਵੱਡੇ ਐਕਸਲਾਂ ਵਾਲਾ। ਹਜੇ ਤਾਂ ਇਹਨਾਂ ਟਰੈਕਟਰ ਦੇ ਵਿੱਚ ਕਰਨ ਕੂਲੈਂਟ ਚੱਲਦਾ, ਅਗਲਾ ਕਹਿ ਦਿੰਦਾ ਕੂਲੈਂਟ ਚੱਲਦਾ, ਵੇਖ ਲੈ।
ਹਾਂ, ਕੂਲੈਂਟ ਚੱਲਦਾ ਹਜੇ ਇਸ ਟਰੈਕਟਰ ਦੇ ਵਿੱਚ।
ਹਾਂ,
ਦੋ ਹਜ਼ਾਰ ਚਾਰ ਮਾਡਲ, ਮੁਕਤਸਰ ਜ਼ਿਲ੍ਹੇ ਦੇ ਹੀ ਨੰਬਰ ਆ,
ਦੋ ਹਜ਼ਾਰ ਚਾਰ ਮਾਡਲ ਹੈ, ਮੁਕਤਸਰ ਨੰਬਰ ਹੈ, ਚਾਰੇ ਟਾਇਰ ਐਮ ਆਰ ਐਫ ਦੇ ਨਵੇਂ ਆ।
ਨਵੇਂ ਟਾਇਰ। ਤੇ ਕੀ ਡਿਮਾਂਡ ਆ ਬਈ ਚਾਰ ਮਾਡਲ?
ਡਿਮਾਂਡ ਇਹਦੀ ਮੰਗਣ ਨੂੰ ਕੁਛ ਮੰਗ ਲਈਏ ਜਿਸ ਕਾਰਨ ਆਪਾਂ ਲੈਣ ਦੇਣ ਵਾਲਾ ਰੇਟ ਆ ਦੋ ਲੱਖ ਪਝੱਤਰ ਹਜ਼ਾਰ।
ਹਾਂਜੀ,
ਟਰੈਕਟਰ ਦੀ ਕੰਡੀਸ਼ਨ ਵੇਖ ਲੈ।
ਲੈਣ ਦੇਣ ਵਾਲਾ।
ਮੈਂ ਕੱਲ ਮੈਨੂੰ ਗਰੁੱਪਾਂ 'ਚ ਆਉਂਦੇ ਆ ਨਾ ਆਪਣੇ, ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਮੰਗੀ ਇਹਨਾਂ ਬੰਦੇ, ਤਿੰਨ ਲੱਖ ਪੱਚੀ ਹਜ਼ਾਰ ਰੁਪਈਆ ਦੋ ਹਜ਼ਾਰ ਇੱਕ ਮਾਡਲ ਟਰੈਕਟਰ ਦਾ।
ਹਾਂ, ਮੰਗਣ ਨੂੰ ਬਈ ਜੋ ਆਪਣਾ ਜੋ ਰੇਟ ਆ ਨਾ,
ਕੋਈ ਮਰਜ਼ੀ ਮੰਗ ਲਈਏ, ਆਪਾਂ ਨਾ ਟਰੈਕਟਰ ਦੀ ਗਾਰੰਟੀ ਵਾਲਾ ਟਰੈਕਟਰ ਹੈ, ਫੁੱਲ ਜ਼ਿੰਮੇਵਾਰੀ।
ਹਾਂ, ਫੁੱਲ
ਇੱਕ ਜਾ ਕੇ ਟਰੈਕਟਰ ਤੇ ਸੌ ਰੁਪਈਆ ਨਹੀਂ ਲੱਗਦਾ ਬੰਦੇ ਦਾ।
ਜਾ ਕੇ ਤੁਸੀਂ ਸਿਰਫ ਕੱਲਾ ਕੰਮ ਹੀ ਲੈਣਾ।
ਕੱਲਾ ਕੰਮ ਲੈਣਾ, ਹਲ ਪਾਉਣੇ, ਕਲਟੀਵੇਟਰ ਪਾਉਣੇ, ਸਾਰਾ ਸਮਾਨ ਨਾਲ ਹੈ।
ਹਾਂ, ਇੰਜਨ ਗੇਅਰ ਦਾ ਤੁਸੀਂ ਹਜੇ ਆਮ ਜ਼ਿਮੀਂਦਾਰ ਪੇਂਡੂ ਭਾਸ਼ਾ ਚ ਕਹਿ ਦਈਏ ਨਾ ਤਾਂ ਆਹ ਐਂਡ ਨਾਲ ਦੇ ਆ, ਇੱਥੋਂ ਪਤਾ ਲੱਗ ਜਾਂਦਾ।
ਨਵਾਂ ਟਰੈਕਟਰ, ਇੰਜਨ ਗੇਅਰ ਦਾ ਧੂੰਆਂ ਮਾਰ ਦੀ ਜ਼ਿੰਮੇਵਾਰੀ ਹੈ ਸਭ ਕੁਝ। ਯਾਰ ਮੈਂ ਨਾ ਤੂੰ ਟਰੈਕਟਰ ਦੀ ਨਸਲ ਤਾਂ ਵੇ, ਇੱਕ ਆ ਵੀ ਦਿਖਾ ਦੀ, ਇਹਦਾ ਮੀਟਰ ਵੀ ਇਦਾਂ ਹੀ ਚੱਲਦਾ, ਅਠਵੰਜਾ ਸੌ ਘੰਟੇ ਚੱਲਿਆ ਜੈਨੂਅਨ ਮੀਟਰ, ਸਾਰਾ ਕੁਝ ਜੈਨੂਅਨ ਚੱਲਦਾ ਟਰੈਕਟਰ ਦਾ।
ਹਾਂ, ਹਜੇ ਅਠਵੰਜਾ ਸੌ ਘੰਟੇ ਚੱਲਿਆ, ਦੋ ਹਜ਼ਾਰ ਚਾਰ ਮਾਡਲ ਦਾ।
ਦੋ ਹਜ਼ਾਰ ਚਾਰ ਮਾਡਲ ਦਾ, A to Z ਨਵਾਂ ਟਰੈਕਟਰ ਜਵਾਨ ਕੋਡ।
ਤੇ ਅੱਗੇ ਇੱਕ ਆ ਗਿਆ ਜੀ ਛੱਤੀ ਤੀਹ,
ਅੱਗੇ ਆ ਗਿਆ ਇਹਨਾਂ ਦਰਖਤ ਆਪਣੇ ਨੂੰ ਮੰਗਦੇ ਸੀ ਭਰਾ ਆਪਣੇ, ਕਹਿੰਦੇ ਸੀ ਵੀ ਸਾਨੂੰ ਨਾ ਟਰੈਕਟਰ ਥੋੜੇ ਰੇਟ ਵਾਲਾ ਚਾਹੀਦਾ, ਛੋਟੇ ਰੇਟ ਵਾਲਾ ਵੀ, ਜਿਵੇਂ ਆ ਛੋਟੇ ਰੇਟ 'ਚ ਆ ਗਿਆ।
ਨੀਲੇ ਢਿੱਡ ਵਾਲਾ ਚਾਹੀਦਾ। ਹਾਂ,
ਦੋ ਤਿੰਨ ਟਰੈਕਟਰ ਸਾਡੇ ਕੋਲ ਛੋਟੇ ਰੇਟ ਵਾਲੇ ਆਏ ਐ ਐਤਕੀ, ਅਸੀਂ ਇਹਨੇ ਵੀ ਚੱਲ ਕੋਈ ਭਰਾ ਲਾਭ ਉਠਾ ਲੇ, ਚੰਗੀ ਗੱਲ ਹੈ।
ਠੀਕ ਆ, ਠੀਕ ਆ ਬਾਈ,
ਅੱਗੇ ਆ ਗਿਆ ਨੀਲਾ ਛੱਤੀ ਤੀਹ, ਦੋ ਹਜ਼ਾਰ ਮਾਡਲ ਹੈ ਇਸ ਕਰਨੇ, ਦੋ ਹਜ਼ਾਰ ਮਾਡਲ ਹੈ, ਚਾਰੇ ਟਾਇਰ ਨਵੇਂ ਵਰਗੇ ਹੈ।
ਦੋ ਹਜ਼ਾਰ ਪੂਰਾ। ਹਾਂ, ਘੱਟੋ ਘੱਟ ਆਹ ਟਾਇਰ ਨੱਬੇ ਪਰਸੈਂਟ ਆ ਤੇ ਆਹ ਟਾਇਰ ਹੋਣਗੇ ਨੱਬੇ ਹੀ, ਇਹ ਰੱਖ ਲਓ।
ਨੱਬੇ ਇਹ ਰੱਖ ਲਾ ਤੂੰ। ਇਹ ਪਚਵੰਜਾ ਹਜ਼ਾਰ ਦੀ ਜੋੜੀ ਹੈ ਪੋਲੋ ਬਰਾੜ ਦੀ, ਪਚਵੰਜਾ ਹਜ਼ਾਰ ਦੀ ਜੋੜੀ ਹੈ ਤੇ ਰੀਨਲ ਪਾਵਰ ਸਟੀਅਰਿੰਗ ਹੈ, ਇਹ ਵੀ ਵਿਖਾ ਦੇ ਬਾਈ।
ਅਪੋਲੋ ਬਰਾੜ ਦੀ। ਠੀਕ ਆ, ਕੰਪਨੀ ਦਾ ਪਾਵਰ ਸਟੀਅਰਿੰਗ ਆ, ਦੁਬਾਰਾ ਨਹੀਂ ਹੋਇਆ।
ਮਾੜੀ ਮੋਟੀ ਟੱਚਿੰਗ ਹੋਈ ਵੀ ਹੈ ਟਰੈਕਟਰ ਦੀ, ਐ ਨਹੀਂ ਮੈਂ ਕਹਿੰਦਾ ਤਿਆਰੀ ਮਾੜੀ ਮੋਟੀ ਸੋਹਣਾ ਬਣਾਇਆ, ਕਿਉਂ ਇੰਨੇ ਨੀਵੇਂ ਮਾਡਲ ਟਰੈਕਟਰ ਹੋ ਲੈਂਦੇ ਰੰਗ ਉੱਡ ਜਾਂਦੇ ਸੀ।
ਹਾਂ,
ਪਹਿਲਾਂ ਦੱਸ ਦਿੰਦਾ ਭਰਾਵਾਂ ਨੂੰ, ਕਈ ਦੂਰੋਂ ਆਉਣਾ ਹੁੰਦਾ, ਆਪਣੇ ਕੋਲੇ ਲੁੱਟ ਘੁੱਟ ਵਾਲਾ ਕੰਮ ਨਹੀਂਗਾ।
ਠੀਕ ਆ, ਸਹੀ ਗੱਲ ਆ ਬਾਈ।
ਤੈਨੂੰ ਪਤਾ ਟਰੈਕਟਰ ਇੱਕ ਇੰਜਨ ਗੇਅਰ 'ਚ ਕੋਈ ਲਾਂਭਾ ਹੋਵੇ ਮੇਰੀ ਜ਼ਿੰਮੇਵਾਰੀ ਹੈ।
ਠੀਕ ਆ,
ਇੰਜਨ ਗੇਅਰ ਤੇ ਅੱਸੀ ਹਜ਼ਾਰ ਰੁਪਏ ਲਾਇਆ ਬੰਦੇ ਨੇ, ਇੱਕ ਨੰਬਰ ਟਰੈਕਟਰ ਜਾ ਕੇ ਸੌ ਰੁਪਏ ਨਹੀਂ ਲੱਗਦਾ ਇੰਜਨ ਗੇਅਰ ਤੇ।
ਠੀਕ ਆ, ਯਾਨੀ ਰੁਪਈਏ ਰੱਜਵੇਂ ਲੱਗੇ ਹੋਏ ਆ।
ਤੇ ਪਾਵਰ ਸਟੀਅਰਿੰਗ ਰੀਨਲ ਜਿਹੋ ਜਿਹਾ ਨਵਾਂ ਨਵੇਂ ਵਾਂਗੂ ਮੁੜੂਗਾ।
ਠੀਕ ਆ, ਕੀ
ਹਾਂ, ਤੇ ਰੀਨਲ ਜਮਾਂ ਟਰੈਕਟਰ ਇੱਕ ਨੰਬਰ ਹੈ, ਇੰਜਨ ਗੇਅਰ ਸੋਲਾਂ ਆਨੇ ਆ, ਸਾਰਾ ਕੁਝ ਨਾਲ ਦਾ ਟਰੈਕਟਰ ਦਾ।
ਮਗਰਾੜ ਹਜੇ ਆਹ ਨਾਲ ਦੇ ਆ।
ਯਾਰ ਉਹ ਤਾਂ ਕਿਸੇ ਨੇ ਸ਼ੌਂਕ ਨਾਲ ਨਾ, ਜਿਵੇਂ ਮਾੜਾ ਮੋਟਾ ਰੰਗ ਲੈ ਗਿਆ, ਅਗਲਾ ਮਾੜਾ ਮੋਟਾ ਮਰਾ ਦਿੰਦਾ।
ਹਾਂ, ਟੱਚਿੰਗ ਕਰਾ ਆਉਂਦਾ,
ਟੱਚਿੰਗ ਜੈਨੂਅਨ ਹੋਈ ਵੀ ਹੈ, ਵਧੀਆ, ਉਹ ਨਹੀਂ ਗੱਲ। ਤੂੰ ਵੇਖ ਲੈ ਹੁਣ ਕਿਤੋਂ ਐ ਨਹੀਂ ਵੀ ਮਾੜੀ ਚੀਜ਼, ਸੋਹਣੇ ਲੱਗਦਾ ਪੂਰਾ ਸੁਨੱਖਾ।
ਮਾੜਾ ਰੰਗ ਨਹੀਂ ਹੋਇਆ। ਹਾਂ,
ਦੋ ਹਜ਼ਾਰ ਮਾਡਲ ਹੈ, ਜਿਸ ਕਾਰਨ ਮੈਂ ਮੰਗਣ ਨੂੰ ਤਿੰਨ ਮੰਗਾਲਾ, ਕੁਛ ਮੰਗਾਲਾ, ਛੋਟਾ ਜਿਹਾ ਰੇਟ ਹੈ।
ਦੇਣ ਲੈਣ ਵਾਲਾ
ਦੇਣ ਲੈਣਾ ਦੋ ਲੱਖ ਪਚਾਸੀ ਹਜ਼ਾਰ। ਸੁਣ ਲਾ ਗੱਲ, ਪੰਜਾਹ ਹਜ਼ਾਰ ਦੇ ਟਾਇਰ ਰੱਖ ਲੈ ਤੂੰ, ਅੱਜ ਕੱਲ ਚੱਲੇ ਆ, ਤੇ ਪੈਂਤੀ ਹਜ਼ਾਰ ਦਾ ਪਾਵਰ ਸਟੀਅਰਿੰਗ ਹੈ, ਮੈਂ ਦੋ ਲੱਖ ਦੇ ਦੇ ਰਿਹਾ ਟਰੈਕਟਰ।
ਪੰਜਾਹ ਹਜ਼ਾਰ ਦੇ ਟਾਇਰ ਵਾਕਈ ਆ। ਹਾਂ, ਦੋ ਲੱਖ ਚ ਹੀ ਰਹਿ ਗਿਆ ਇਹ।
ਟਰੈਕਟਰ ਦੋ ਲੱਖ ਚ ਰਿਹਾ, ਜਿਹਨੇ ਬੰਦੇ ਨੇ ਵਾਹੀ ਕਰਨੀ ਹੈ, ਭਾਵੇਂ ਵੀਹ ਪੰਜਾਹ ਕਿੱਲੇ ਦੀ ਵਾਹੀ ਕਰੀ ਹੋਵੇ, ਟਰੈਕਟਰ ਨਾਲ ਸ਼ੌਂਕ ਨਾਲ ਰੱਖਦੇ ਨੀਲੇ ਲੋਕ। ਬਹੁਤ ਫੋਨ ਆਏ ਭਰਾਵਾਂ ਦੇ ਨੀਲੇ ਟਰੈਕਟਰਾਂ ਦੇ।
ਹਾਂ, ਜਿਹਨੂੰ ਜਿਨ੍ਹਾਂ ਨੇ ਵਾਹੇ ਆ ਨਾ ਬਾਈ, ਇਹਨਾਂ ਦਾ ਤੇਲ ਖਰਚੇ ਦਾ ਬਹੁਤ ਫਰਕ ਆ।
ਤੇਲ ਖਰਚਾ ਘੱਟ ਹੈ ਬਾਈ, ਤੇ ਟਰੈਕਟਰ ਵੀ ਵਧੀਆ, ਖਰਾਬ ਨਹੀਂ ਹੁੰਦੇ ਛੇਤੀ।
ਹਾਂ,
ਜਿਹਨੇ ਮੰਨ ਲਓ ਟਰੈਕਟਰ ਛੋਟੇ ਜਿਹੇ ਪਾਵਰ ਸਟੀਅਰਿੰਗ ਸਾਰੇ ਫੰਕਸ਼ਨ ਲੈਣੇ, ਟਾਇਰ ਨਵੇਂ ਆ ਗਏ, ਉਹਨੂੰ ਬਹੁਤ ਫਾਇਦੇ ਚ ਹੈ।
ਬਹੁਤ ਫਾਇਦੇਮੰਦ ਸੌਦਾ ਇਹ।
ਹਾਂ,
ਤੇ ਇਧਰਲੇ ਪਾਸੇ ਆ ਗਿਆ ਜੀ ਫਾਰਮ ਟਰੈਕ ਸੱਠ,
ਅੱਗੇ ਆ ਗਿਆ ਫਾਰਮ ਸੱਠ ਦੋ ਹਜ਼ਾਰ ਨੜਿਨਵੇਂ ਮਾਡਲ, ਸੌਰੀ ਜੀ, ਫਰੀਦਕੋਟ ਦਾ ਨੰਬਰ ਹੈ, ਨੜਿਨਵੇਂ ਮਾਡਲ ਹੈ, ਇੰਜਨ ਗੇਅਰ ਦਾ, ਇਹ ਵੀ ਟਰੈਕਟਰ ਇੱਕ ਨੰਬਰ ਹੈ।
ਨੜਿਨਵੇਂ ਮਾਡਲ, P B zero ਚਾਰ, ਫਰੀਦਕੋਟ ਦਾ ਨੰਬਰ। ਇਹ ਡਬਲ ਕਲੱਚ ਆ ਹਨਾ?
ਡਬਲ ਨਹੀਂ, ਇਹ ਡਬਲ ਨਹੀਂ, ਐਵੇਂ ਉਹਦਾ ਸਟਿੱਕਰ ਵੈਸੇ ਲੱਗੇ, ਸਿੰਗਲ ਕਲੱਚ, ਆਪਾਂ ਝੂਠ ਨਹੀਂ ਮਾਰ ਕੇ ਦੇਣਾ ਕਿਸੇ ਭਰਾ ਨੂੰ।
ਸਿੰਗਲ। ਠੀਕ ਆ, ਠੀਕ ਆ,
ਟਾਇਰ ਮਗਰਲੇ ਅੱਧੇ ਹੈ, ਅਗਲੇ ਟਾਇਰ ਸੱਤਰ ਪਝੱਤਰ ਪੈਸੇ ਹੈ, ਅੱਸੀ ਪੈਸੇ ਵਾਂਗੂ ਹੈ।
ਠੀਕ ਆ,
ਇੰਜਨ ਗੇਅਰ ਦਾ ਟਰੈਕਟਰ ਇੱਕ ਨੰਬਰ ਹੈ, ਜ਼ਿੰਮੇਵਾਰੀ ਆਪਣੀ ਹੈ।
ਠੀਕ ਆ। ਇਹ ਆਪਾਂ ਵਿੱਚ ਕੱਟਿਆ ਹਨਾ? ਵਿੱਚ ਕੱਟਿਆ।
ਵਿੱਚ ਕੱਟਿਆ, ਪਿੰਡੋਂ ਹੀ ਕੱਟਿਆ ਮੈਂ, ਮੇਰਾ ਹੀ ਦਿੱਤਾ ਸੀ ਟਰੈਕਟਰ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ, ਨੜਿਨਵੇਂ ਚ ਮੈਂ ਹੀ ਦਿੱਤਾ ਸੀ ਦੋ ਲੱਖ ਤੇ ਪੈਂਤੀ ਕਿ ਚਾਲੀ ਹਜ਼ਾਰ ਦਾ ਉਹ ਦਿੱਤਾ ਸੀ ਉਹਨਾਂ ਨੂੰ, ਦੋ ਪੰਤਾਲੀ ਦਾ ਸੌਰੀ।
ਠੀਕ ਆ, ਠੀਕ ਆ ਬਾਈ।
ਤੇ ਹੁਣ ਵਿੱਚ ਕੱਟਿਆ, ਇੱਕ ਨੰਬਰ ਟਰੈਕਟਰ ਜੈਨੂਨ ਸਾਰਾ, ਸਿਰਫ ਸੱਤ ਅੱਠ ਕਿੱਲੇ ਦਸ ਕਿੱਲੇ ਵਾਹਣ ਵਾਹੁੰਦਾ ਰਿਹਾ ਬੰਦਾ।
ਹਜੇ ਵੀ ਟਰੈਕਟਰ ਵਿਖਾਈਏ ਨਾ ਤਾਂ ਸ਼ੋਅ ਦਾ ਰੰਗ ਉਵੇਂ ਦਾ ਉਵੇਂ ਪਿਆ, ਅੰਦਰੋਂ ਵਿਖਾ ਦਈਏ ਜਿੰਨਾ।
ਪੂਰਾ ਪੂਰਾ ਚੰਗਾ ਟਰੈਕਟਰ ਹੈ ਯਾਰ, ਪੂਰਾ ਪੂਰਾ ਸਾਫ ਟਰੈਕਟਰ ਹੈ ਯਾਰ। ਉਹ ਜਿਹਾ ਟਰੈਕਟਰ ਆਪਾਂ, ਮੈਂ ਤੈਨੂੰ ਅੱਗੇ ਵੀ ਗੱਲ ਕਰਕੇ ਨਾ, ਵਾਰੀ ਵਾਰੀ ਕਹਿਣ ਦੀ ਲੋੜ ਨਹੀਂ, ਮੇਰੇ ਕੋਲੇ ਇੰਜਨ ਗੇਅਰ ਦਾ ਨਾ ਮਾੜਾ ਹੋਊ, ਬੰਦਾ ਫੋਨ ਤੇ ਮੰਗਾ ਲਿਆ ਵੀ ਟਰੈਕਟਰ ਇੰਜਨ ਗੇਅਰ ਦਾ ਮਾੜਾ ਹੋਇਆ ਮੇਰੇ ਘਰੇ ਛੱਡ ਜੇ, ਪੈਸੇ ਲੈ ਜੇ ਆਪਦੇ, ਉਹ ਜਿਹਾ ਕੰਮ ਨਹੀਂ, ਇੰਜਨ ਗੇਅਰ 'ਚ ਨਹੀਂ ਮਾੜਾ ਹੋਊਗਾ।
ਹਾਂ, ਠੀਕ ਆ। ਰੇਟ ਬਾਈ ਇਹਦਾ ਦੇਣ ਲੈਣ ਵਾਲਾ ਦੱਸੀ, ਇੱਕੋ ਹੀ ਗੱਲ ਕਰਦੇ ਬਾ।
ਇਹਦਾ ਰੇਟ ਇੱਕੋ ਹੀ ਗੱਲ ਕਰ ਦਈਏ, ਜਮਾ ਇੱਕ ਲੱਖ ਤੇ ਸੱਠ ਹਜ਼ਾਰ ਦਾ ਦੇ ਦਿਆਂਗੇ।
ਹਾਂ, ਇੱਕ ਲੱਖ ਸੱਠ ਹਜ਼ਾਰ ਦਾ ਨੜਿਨਵੇਂ ਮਾਡਲ, ਪੰਜਾਬ ਨੰਬਰ।
ਨੜਿਨਵੇਂ ਮਾਡਲ, ਚੰਗਾ ਟਰੈਕਟਰ, ਪੰਜਾਬ ਨੰਬਰ, ਵਧੀਆ ਇੰਜਨ ਗੇਅਰ ਦਾ, ਸੈਲਫ ਸਟਾਰਟ।
ਇਹ ਟਰੈਕਟਰ ਤੁਸੀਂ ਖਰੀਦ ਸਕਦੇ ਆ। ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਉੱਥੋਂ ਤੁਸੀਂ ਨੋਟ ਕਰਕੇ ਹੋਰ ਵੀ ਜਾਣਕਾਰੀ ਲੈ ਸਕਦੇ ਆ।
ਹਾਂਜੀ, ਇੱਕ ਨਾ ਵੀਰਾਂ ਨੂੰ ਮੇਰੀ ਬੇਨਤੀ ਹੱਥ ਬੰਨ ਕੇ ਮੇਰੇ ਭਰਾ ਵੀ ਸਾਡੇ ਨਾ ਫੋਨ ਹੈਂਗ ਹੋਏ ਪਏ ਆ, ਮੇਰੀ ਬੇਨਤੀ ਵੀ ਫੋਟੋ ਦੀ ਨਾ ਕਿਰਪਾਲਤਾ ਕਰਿਆ ਕਰੋ, ਟਰੈਕਟਰ ਇੱਥੇ ਹੀ ਵਿਖਾ ਦੇ ਸਾਰਾ, ਮੇਰਾ ਵੀਰ ਬਣ ਕੇ ਇੱਥੇ ਵਿਖਾ ਦੇ, ਦੋ ਮਿੰਟ ਵੱਧ ਲੱਗ ਜਾਣਗੇ ਜਿਸ ਕਾਰਨ।
ਤੇ ਅੱਗੇ ਆ ਗਿਆ ਸਵਰਾਜ। ਹਾਂਜੀ, ਜਿਹੜੀ ਗੱਲ ਵਿਖਾਉਣੀ ਯਾਰ ਇੱਥੇ ਵੀ ਵੇਖ ਲਓ। ਹਾਂ, ਦੋ ਮਿੰਟ ਬਾਅਦ ਲੱਗ ਜਾਣਗੇ।
ਮੇਰੀ ਹੱਥ ਬੰਨ ਕੇ ਬੇਨਤੀ ਹੈ, ਜਿਹਨੇ ਆਉਣਾ ਆ ਕੇ ਵੇਖ ਲਓ ਟਰੈਕਟਰ, ਮੈਨੂੰ ਫੋਨ ਕਰ ਲਓ ਵੀ ਟਰੈਕਟਰ ਹੈਗਾ ਨਹੀਂ ਵਿਕਿਆ, ਆ ਕੇ ਵੇਖ ਲਓ ਮੇਰੇ ਵੀਰ।
ਹਾਂ, ਬਾਕੀ ਤੁਹਾਨੂੰ ਜਿਹੜੀ ਗੱਲ ਦੱਸਾਂਗੇ ਟਾਇਰ।
ਮੇਰੀ ਚੀਜ਼ 'ਚ ਜੇ ਇੱਕ ਵੀ ਫਰਕ ਹੋਇਆ ਤੇ ਛੱਤਰ ਲਾ ਕੇ ਮੇਰਾ ਸਿਰ ਕੁੱਟੋ ਜੀ, ਐਡੂ ਵੱਡੀ ਤਾਂ ਨਹੀਂ ਗੱਲ ਕੋਈ।
ਠੀਕ ਹੈ ਬਾਈ।
ਤੂੰ ਹੁਣ ਤੂੰ ਇੱਕ ਮਿੰਟ, ਤੂੰ ਸਾਰਾ ਦਿਨ ਕੰਮ ਕਰਦਾ ਯਾਰ, ਤੂੰ ਆਪ ਹੀ ਦੱਸ ਦੇ ਟਰੈਕਟਰ ਕੁਆਲਿਟੀ ਵਾਲੇ ਹੁੰਦੇ ਕਿ ਨਹੀਂ।
ਨਹੀਂ, ਇਹ ਤੋਂ ਕੋਈ ਵੱਡੀ ਗੱਲ। ਹਾਂ, ਵਾਕਈ ਕੁਆਲਿਟੀ ਵਾਲੇ ਬਾਈ ਜੇ।
ਆਪਾਂ ਤੈਨੂੰ ਇਹ ਨਹੀਂ ਕਹਿੰਦੇ ਵੀ ਕੋਈ ਆਪਣੀ ਫੇਮ ਲੈਣ ਮਾਰੇ ਜਾਣੇ ਆ, ਮੈਂ ਤਾਂ ਆਣਾ ਵੀ ਚੀਜ਼ 'ਚ ਮੇਰੀ 'ਚ ਦਮ ਹੁੰਦਾ ਕਿ ਨਹੀਂ ਹੁੰਦਾ।
ਹਾਂ, ਨਹੀਂ ਨਹੀਂ ਨਹੀਂ, ਵਾਕਈ ਹੁੰਦਾ ਬਾਈ।
ਹਾਂ,
ਜਿੰਨੇ ਵਾਰੀ ਵੀ ਮੈਂ ਆਇਆ ਬਾਈ, ਇਹ ਵਾਰੀ ਬਦਲਵੇਂ ਟਰੈਕਟਰ ਆ।
ਤੂੰ ਇਹ ਕਿਸੇ ਤੈਨੂੰ ਕਦੇ ਲਾਂਭਾ ਆਇਆ ਵੀ ਬਰਾੜ ਤੋਂ ਟਰੈਕਟਰ ਲਿਆਈ ਵੀ ਮਾੜਾ ਨਿਕਲ ਗਿਆ?
ਨਾ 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 ਬਾਈ, ਜਮਾ ਲਾਂਬੇ ਵਾਲਾ ਕੋਈ ਫੋਨ ਹੀ ਨਹੀਂ ਆਇਆ।
ਆਪਾਂ ਬਾਈ ਲਾਂਭੇ ਵਾਲਾ ਕੰਮ ਨਹੀਂ ਕਰਦੇ ਯਾਰ, ਕਾਹਦੇ ਪਿੱਛੇ ਯਾਰ, ਜੱਟ ਬੰਦੇ ਆ, ਮੀਡੀਅਮ ਬੰਦੇ ਆ, ਆਪਾਂ ਵੀ ਢਿੱਡ ਪੇਟ ਬੰਨ ਕੇ ਪੈਸੇ ਲਾਉਣੇ ਆ ਯਾਰ।
ਹਾਂ, ਸਹੀ ਗੱਲ ਆ ਬਾਈ,
ਆਪਾਂ ਕਿਹੜਾ ਅਗਲੇ ਨੇ ਕੋਈ ਮਿੱਟੀ ਥੋੜੀ ਇਕੱਠੀ ਕਰਕੇ ਦੇਣੀ ਹੈ।
ਸਹੀ ਗੱਲ ਆ।
ਐਤਕੀ ਜੱਟਾਂ ਦਾ ਕੰਮ ਮੰਦਾ ਰਿਹਾ ਤੇ ਐਤਕੀ ਸਾਰੇ ਬੰਦਿਆਂ ਦਾ ਕੰਮ ਮੰਦਾ ਰਿਹਾ। ਹੁਣ ਬਾਬੇ ਨੇ ਕਣਕ ਵਧੀਆ ਦਿੱਤੀ ਹੈ, ਕਈ ਥਾਈਂ ਨੁਕਸਾਨ ਵੀ ਬਹੁਤ ਹੋਇਆ ਅੱਗ ਦਾ, ਸਾਨੂੰ ਦੁੱਖ ਵੀ ਬਹੁਤ ਆ ਉਹ ਗੱਲ ਦਾ ਵੀ ਬਹੁਤ ਭਰਾਵਾਂ ਦੀ ਕਣਕ ਮੱਚੀ ਹੈ।
ਹਾਂਜੀ,
ਜਿਹੜਾ ਬੰਦੇ ਦੀ ਕਣਕ ਮੱਚੀ ਹੈ, ਸਾਡਾ ਹੋਰ ਵੀ ਆਫਰ ਹੈ, ਜਿਹੜੇ ਮੇਰੇ ਭਰਾ ਦੀ ਕਣਕ ਮੱਚੀ ਸਾਡੇ ਤੋਂ ਆਏ ਰੇਟ ਤੇ ਟਰੈਕਟਰ ਵੀ ਦੇ ਦਾਂਗੇ ਜੇ ਕਿਸੇ ਨੂੰ ਚਾਹੀਦਾ ਹੋਇਆ।
ਹਾਂ, ਸੱਚੀ ਹੋਵੇ ਗੱਲ, ਗੱਲ ਸੱਚੀ।
ਐਨੀ ਹਾਂ ਗੱਲ ਸੱਚੀ, ਜਿਹੜੇ ਭਰਾ ਦਾ ਨੁਕਸਾਨ ਹੋਇਆ ਅਸੀਂ ਉਹ ਤੋਂ ਨਫਾ ਨਹੀਂ ਲੈਂਦੇ, ਜਿਹੜਾ ਉਹਦਾ ਦਸ ਪੰਦਰਾਂ ਹਜ਼ਾਰ ਲੈਣਾ ਅਸੀਂ।
ਹਾਂ, ਇਹ ਵੀ ਕੋਈ ਦਿਲ ਵਾਲਾ ਗੱਲ ਹੀ ਕਹੂਗਾ।
ਹਾਂ ਆ ਅਸੀਂ ਪਤਾ ਕੀ ਗੱਲ ਹੈ ਯਾਰ, ਅਸੀਂ ਆਪ ਜ਼ਿਮੀਂਦਾਰਾਂ ਦੇ ਗਰੀਬ, ਸਾਨੂੰ ਪਤਾ ਕਿਸੇ ਦਾ ਕਿਲੋ ਵੀ ਆਪਣਾ ਸੌ ਰੁਪਈਆ ਵੀ ਡਿੱਗ ਪੈਂਦਾ ਕਿੰਨਾ ਆਪਾਂ ਨੂੰ ਦੁੱਖ ਆਉਂਦਾ।
ਸਹੀ ਗੱਲ ਆ ਬਾਈ।
ਆਪਣਾ ਇਹ ਵੀ ਮੈਂ ਪਹਿਲਾਂ ਦੱਸਣਾ ਹੀ ਤੁਹਾਨੂੰ, ਚਲੋ ਆਪਣੇ ਹੁਣ ਚੇਤਾ ਆਇਆ ਵੀ ਜੇ ਕਿਸੇ ਭਰਾ ਦੀ ਵੀਰ ਦੀ ਆਪਣੇ ਦੀ ਕਿਸੇ ਵੀ ਮੇਰੇ ਭਰਾ ਦੀ ਜਿਵੇਂ ਛੋਟੇ ਜ਼ਿਮੀਂਦਾਰਾਂ ਦੀ ਜ਼ਿਆਦਾ ਮੱਛੀ ਹੈ, ਜੇ ਕਿਸੇ ਮੇਰੇ ਵੀਰ ਭਰਾ ਨੂੰ ਟਰੈਕਟਰ ਚਾਹੀਦਾ ਹੋਇਆ ਨਾ, ਊਂ ਵੀ ਵਾਹੁਣ ਨੂੰ ਚਾਹੀਦਾ ਹੋਇਆ, ਦੋ ਚਾਰ ਦਿਨ ਲੈ ਜੇ ਆਪਣੇ ਤੋਂ, ਕੋਈ ਚੱਕਰ ਨਹੀਂ, ਆਪਾਂ ਕੋਈ ਕਿਰਾਇਆ ਭਾੜਾ ਕੁਛ ਨਹੀਂ ਲੈਂਦੇ ਯਾਰ।
ਹਾਂ ਹਾਂ, ਠੀਕ ਆ ਬਾਈ,
ਤੇ ਜੇ ਉਹਨੂੰ ਚਾਹੀਦਾ ਹੋਏ ਮੁੱਲ, ਮੁੱਲ ਦੇ ਵਿੱਚ ਯਾਰ ਆਏ ਤੋਂ ਰੇਟ ਤੋਂ ਵੀ ਮੈਂ ਦੋ ਚਾਰ ਹਜ਼ਾਰ ਸੇਬ ਤੋਂ ਛੱਡ ਦੂੰਗਾ।
ਠੀਕ ਆ। ਜੇ ਬਾਈ ਤੁਹਾਡੇ ਵਾਸਤੇ ਇੰਨਾ ਫਾਇਦਾ ਕਰ ਰਿਹਾ ਤਾਂ ਤੁਸੀਂ ਬਾਈ ਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਬਾਈ ਜੀ।
ਹੋਰ ਦੱਸ, ਆਪਾਂ ਆਏ ਰੇਟ ਤੋਂ ਵੀ ਦੋ ਚਾਰ ਹਜ਼ਾਰ ਛੱਡ ਦਿਆਂਗੇ। ਇਸ ਕਾਰਨ ਕੋਈ ਫੇਮ ਲੈਣ ਮਾਰੇ ਨਹੀਂ ਕਹਿੰਦੇ, ਆਪਾਂ ਦਿਲੋਂ ਆ ਸਤਿਕਾਰ ਆ ਆਪਣਾ ਭਰਾਵਾਂ ਦੇ ਨਾਲ, ਕਿਉਂ ਜ਼ਿਮੀਂਦਾਰਾਂ ਦੇ ਛੋਟੇ ਕਿਸਾਨ ਦੇ ਮੁੰਡੇ ਆਪਾਂ ਵੀ ਕੋਈ ਲੈਣ ਲਾੜ ਨਹੀਂਗੇ ਆਪਾਂ ਭਰਾ ਨੇ ਸਿਰ ਤੇ।
ਸਹੀ ਗੱਲ ਆ ਬਾਈ।
ਇੱਥੇ ਕਰ ਤੇਈ ਮਾਡਲ ਟਰੈਕਟਰ ਬਾਈ ਦੇ ਮਾਰ ਕੇ ਜਿਸ ਕਾਰਨ ਇਹ ਦੱਸਦੀ ਤੇ ਕਾਪੀ ਤੇਈ ਦੀ ਹੈ, ਲਾਸਟ ਵਾਲੇ ਪੀਸ ਆ, ਤੇਈ ਚ ਤਾਂ ਆਏ ਨਹੀਂ ਸੀ ਇਹ।
ਤੇਈ ਮਾਡਲ ਸਵਰਾਜ ਅੱਠ ਸੌ, ਹਾਂ ਬਾਈ ਦੇ ਮਾਰ ਕੇ ਤੇਈ ਦੀ ਕਾਪੀ। ਇਹ ਹਾਈ ਲੋ ਗੇਅਰ ਵਾਲਾ ਬਾਈ,
ਇਹ ਹਾਈ ਲੋ ਗੇਅਰ ਵਾਲਾ ਤੇ ਆਪਣਾ ਚੌਦਾਂ ਦੇ ਟਾਇਰਾਂ 'ਚ ਸਿਰਫ ਪੰਜ ਸੌ ਘੰਟਾ ਟਰੈਕਟਰ ਚੱਲਿਆ।
ਪੰਜ ਸੌ ਘੰਟੇ ਚੱਲਿਆ, ਟਾਇਰ ਟੂਰ ਸਭ ਕੁਝ ਨਾਲ ਦਾ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ।
ਨਵਾਂ ਨੌਕਾ ਯਾਰ, ਇਹਦਾ ਨਵਾਂ ਕਢਾ ਲੈ, ਇੱਕ ਚੀਜ਼ ਹੈ, ਜਿੱਥੇ ਮਰਜ਼ੀ ਲੈ ਜੇ, ਜ਼ਿੰਮੇਵਾਰੀ ਵਾਲਾ ਟਰੈਕਟਰ ਹੈ।
ਹਾਂ, ਭਾਵੇਂ ਹਾਰ ਪਾ ਕੇ ਲੈ ਜੀ ਯਾਰ, ਭਲੇਖਾ ਪਾਊਗਾ।
ਦੋ ਹਜ਼ਾਰ ਤੇਈ ਮਾਡਲ ਹੈ ਜੀ।
ਕੀ ਰੇਟ ਆ ਜੀ ਇਹਦਾ?
ਇਹਦਾ ਰੇਟ ਮੰਗਣ ਵਾਲਾ ਰੇਟ ਤੁਸੀਂ ਰੱਖ ਲਓ ਜਿਸ ਕਾਰਨ ਮੰਗਣ ਵਾਲਾ ਸੱਤ ਲੱਖ ਤੇ ਪੈਂਤੀ ਹਜ਼ਾਰ ਹੈ।
ਸੱਤ ਲੱਖ ਤੇ ਪੈਂਤੀ ਹਜ਼ਾਰ।
ਹਾਂ ਵੀ ਕਈ ਵਾਰੀ ਬੰਦਾ ਕਹਿੰਦਾ ਤੂੰ ਤਾਂ ਇੰਨੇ ਕਿਹਾ ਹੀ ਸੀ, ਇਹ ਨਾ ਮੇਰੇ ਵੀਰ ਹੱਥ ਜੋੜ ਕੇ ਬੇਨਤੀ ਹੈ, ਤੇ ਦੇਣ ਵਾਲਾ ਸੱਤ ਲੱਖ ਪੰਦਰਾਂ ਹਜ਼ਾਰ ਦਾ।
ਹਾਂ, ਸੱਤ ਲੱਖ ਤੇ ਪੰਦਰਾਂ ਹਜ਼ਾਰ ਦਾ ਆਹ ਟਰੈਕਟਰ ਮਿਲ ਜੂਗਾ ਤੁਹਾਨੂੰ, ਦੋ ਹਜ਼ਾਰ ਤੇਈ ਮਾਡਲ।
ਯੈਸ ਨੋ ਰੇਟ ਹੈ। ਤੇਈ ਮਾਡਲ ਨਵਾਂ ਨੁੱਕ ਟਰੈਕਟਰ ਹੈ, ਇਹ ਨਹੀਂ ਵੀ ਕਿਤੇ ਕਲਮ ਵੀ ਲੱਗੀ ਹੋਊ ਟਰੈਕਟਰ ਤੇ, ਜ਼ਿੰਮੇਵਾਰੀ ਆ, ਆਪਾਂ ਦੋਗਣੇ ਪੈਸੇ ਦੇ ਦਾਂਗੇ ਬੰਦੇ ਨੂੰ।
ਜਿੰਨਾ ਕਹਿ ਦਈਏ ਯਾਰ, ਜਿੰਨਾ ਕਹਿ ਦਈਏ ਓਨਾ ਹੀ ਨਵਾਂ ਟਰੈਕਟਰ ਆ,
ਹਾਂ ਜੇ ਬੰਦਾ ਕਹਿੰਦਾ ਨਾ ਸਾਬਤ ਕਰਦੇ ਵੀ ਕਿਤੋਂ ਰੰਗ ਪੈਂਦਾ, ਉਹ ਗੱਲ ਦੀ ਜ਼ਿੰਮੇਵਾਰੀ ਆ ਆਪਣੀ।
ਜ਼ਿੰਮੇਵਾਰੀ ਆ।
ਅੱਗੇ ਆ ਗਿਆ ਸਿਉਣਾ, ਇਹਨੂੰ ਵਿਖਾ ਦੇ ਮਾੜਾ ਜਿਹਾ ਗੌਰ ਨਾਲ ਮੇਰੇ ਭਰਾਵਾਂ ਨੂੰ।
ਤੇ ਆਉਣਾ ਨਿਗਾਹ ਮਰਾ ਦਈਏ ਕਿ ਮਾਡਲ ਕਿਹੜਾ ਬਾਈ ਇਹ?
ਮਾਡਲ ਤਾਂ ਇਹ ਹੁਣ ਤੇਈ ਨੂੰ ਵੀ ਫਿਲ ਕਰੀ ਜਾਂਦਾ, ਮਾਡਲ ਸਤਾਰਾਂ ਹੈ, ਮਾਡਲ ਸਤਾਰਾਂ ਹੈ।
ਵਾਕਈ ਵੀ ਨਾਲ ਖੜਾ ਦੋ ਹਜ਼ਾਰ ਸਤਾਰਾਂ ਮਾਡਲ।
ਤੇ ਇੱਧਰ ਆ ਜਾ ਅੱਗੇ, ਕੋਈ ਵੀ ਸੀਲ ਪੱਟੀ ਹੋਵੇ ਟਰੈਕਟਰ ਦੀ, ਆਹ ਸੀਲਾਂ ਤਾਂ ਤੇਈ ਦੇ ਵੀ ਹੈ ਨਹੀਂ, ਤੇ ਸਿਰਫ ਤੇਰਾਂ ਸੌ ਘੰਟਾ ਚੱਲਿਆ।
ਹਾਂ,
ਚੜ ਕੇ ਵਿਖਾ ਦੇ ਉੱਤੇ ਸਾਰਾ ਕੁਝ ਨਾਲ ਦਾ ਟਰੈਕਟਰ ਵਿਖਾਉਣੀ ਹੈ ਇੱਕ ਇੱਕ ਚੀਜ਼।
ਵਿਖਾ ਦਈਏ ਬਾਈ ਮੀਟਰ ਤੇ ਤੁਹਾਨੂੰ, ਤੇਰਾਂ ਸੌ ਘੰਟੇ ਇਹ ਟਰੈਕਟਰ ਰੀਜਨਲ ਚੱਲਿਆ।
ਸਿਰਫ ਤੇਰਾਂ ਸੌ ਇੱਥੋਂ ਮਾਰ ਕੇ ਵਿਖਾ,
ਹਾਂ, ਨਾਲ ਦੇ ਟਾਇਰ।
ਨਾਲ ਦਾ ਸਭ ਕੁਝ ਟਰੈਕਟਰ ਦਾ ਨਾਲ ਦਾ, ਸਿਰਫ ਸਤਾਰਾਂ ਮਾਡਲ ਹੀ ਸਤਾਰਾਂ ਹੈ ਤੇ ਬਾਈ ਜਿੰਨਾ ਨਵਾਂ ਹੈ।
ਠੀਕ ਆ, ਠੀਕ ਆ।
ਹਾਂਜੀ ਜਮਾਂ ਨਵਾਂ ਟਰੈਕਟਰ ਹੈ, ਬਿਲਕੁਲ ਸਤਾਰਾਂ ਮਾਡਲ ਹੈ।
ਕੀ ਕੀ ਰੇਟ ਆ ਬਾਈ ਇਹਦਾ?
ਇਹਦਾ ਰੇਟ ਕਰਨ ਲੈਣ ਦੇਣ ਵਾਲਾ ਉਦਾਂ ਮੰਗਣ ਨੂੰ ਛੇ ਮੰਗ ਲੈਨੇ ਆ, ਕੁਛ ਮੰਗ ਲਾ, ਪੰਜ ਲੱਖ ਤੇ ਸੱਤਰ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ ਆਪਾਂ, ਲੈਣ ਦੇਣ ਵਾਲਾ ਰੇਟ ਹੈ ਅੱਜ।
ਠੀਕ ਆ, ਪੰਜ ਲੱਖ ਸੱਤਰ ਹਜ਼ਾਰ ਦਾ ਤੁਹਾਨੂੰ ਆਹ ਨਾਲ ਦੇ ਟਾਇਰਾਂ ਵਾਲਾ ਸਤਾਰਾਂ ਮਾਡਲ ਟਰੈਕਟਰ ਮਿਲ ਜਾਣਾ।
ਸਾਰਾ ਕੁਝ ਜੈਨੂਅਨ ਟਰੈਕਟਰ, ਜਮਾਂ ਨਵਾਂ ਟਰੈਕਟਰ, ਸਾਰਾ ਵਿਖਾ ਦੇ ਮੇਰੇ ਭਰਾਵਾਂ ਨੂੰ ਇੱਕ ਵਾਰੀ ਯਾਰ।
ਹਾਂ, ਨਵਾਂ ਨੁੱਕ,
ਕਿਤੇ ਨਰ ਨੂੰ ਚਾਬੀ ਨਹੀਂ ਲੱਗੀ ਯਾਰ, ਕਿਸੇ ਚੀਜ਼ ਨੂੰ ਚਾਬੀ ਲੱਗੀ ਹੋਵੇ ਜ਼ਿੰਮੇਵਾਰੀ ਆਪਣੀ।
ਗਾਰੰਟੀ ਹੋਊਗੀ ਇਸ ਟਰੈਕਟਰ ਦੀ। ਠੀਕ ਆ ਬਾਈ,
ਨਜਾਇਜ਼ ਨਵਾਂ ਮਾਡਲ ਹੀ ਇਕੱਲਾ ਸਤਾਰਾਂ ਹੈ ਇਹ, ਬਾਕੀ ਟਰੈਕਟਰ ਜਮਾਂ ਨਵਾਂ ਹੈ, ਤੇਰਾਂ ਸੌ ਘੰਟਾ ਜੈਨੂਅਨ ਚੱਲਿਆ ਹੋਇਆ, ਜਮਾਂ ਨਵਾਂ।
ਠੀਕ ਆ, ਕੁਝ ਵੀ ਨਹੀਂਗਾ।
ਪਿੱਛੋਂ ਵੀ ਵਿਖਾਇਆ ਮਾੜਾ ਜਿਹਾ, ਉਹ ਆਹ ਸਟਿੱਕਰ ਚੁੱਕਣਾ ਇੱਧਰ ਦੀ ਆ ਕੇ, ਆਹ ਵੀ ਵਿਖਾ ਦੇ ਇਸ ਕਾਰਨ ਸਾਰੇ।
ਹਾਂ, ਵਿਖਾ ਦੀ ਤੁਹਾਨੂੰ ਚਾਰ ਸਪੇਰੋਂ ਜਿੰਨੇ ਕਹਿ ਦਈਏ ਕੰਪਨੀ ਦੇ ਕਾਗਜ਼ ਵਾਲੇ ਸਟਿੱਕਰ ਵੀ ਨਹੀਂ ਹਜੇ ਉਤਰੇ ਆ, ਜਿਵੇਂ ਕਾਗਜ਼ ਵਾਲੇ ਸਟਿੱਕਰ ਲੱਗੇ ਆ
ਹਾਂ ਆਹ ਵੀ ਵਿਖਾ ਦੇ, ਆਹ ਵੀ ਇੱਧਰ ਵੀ, ਆਹ ਜਿਹੜੇ ਸਕੈਨਰ ਹੁੰਦਾ
ਇਧਰਲੇ ਪਾਸੇ। ਹਾਂ, ਕੰਪਨੀ ਦੇ ਸਕੈਨਰ ਵਗੈਰਾ ਸਭ A to Z ਲੱਗੇ ਆ ਹਜੇ ਟਰੈਕਟਰ ਦੇ, ਡਬਲ ਡਿਸਟ੍ਰੀਬਿਊਟਰ ਵਾਲਾ ਟੌਪ ਮਾਡਲ।
ਹਜੇ ਨਾ ਮਗਰਾੜਾਂ ਦੇ ਵੀ ਪਿੱਛੇ ਨਾ ਰਿਮਾਂ ਦੇ ਵਿੱਚ ਚਿੱਟਾਂ ਨਹੀਂ ਹੋਣੀਆਂ, ਇਧਰਲੇ ਪਾਸੇ ਲੱਗੀਆਂ ਹੋਣੀਆਂ। ਇੱਕ ਮਿੰਟ ਵਿਖਾਈ, ਉਰੇ ਆਈ, ਆਹ ਵਿਖਾ, ਆਹ ਚੀਜ਼ਾਂ ਵਿਖਾ।
ਹਾਂ, ਓਕੇ ਟੈਸਟਡ ਵਾਲੇ ਉਹ
ਅਗਲਾ ਕਹਿੰਦਾ ਕਈ ਉਧਰ ਵੀ ਪਿਛਲੇ ਰਿਮਾਂ ਨੂੰ ਵੀ ਚਿੱਟਾਂ ਲੱਗੀਆਂ, ਉਹ ਟਰੈਕਟਰ ਨਾ ਖੜਾ ਕਰਕੇ ਨਾ ਦੇਖਦੀਆਂ ਨਹੀਂ ਆਪਾਂ ਨੂੰ।
ਦੋ ਹਜ਼ਾਰ ਸਤਾਰਾਂ ਮਾਡਲ, ਜੇ ਸੰਭਾਲ ਸਾਂਭ ਕੇ ਰੱਖਿਆ ਤਾਂ ਹੀ ਇੰਨਾ ਨਵਾਂ ਟਰੈਕਟਰ ਆ ਹਜੇ ਤੱਕ।
ਆਹ ਇੱਧਰ ਵਿਖਾਈ ਜਿਸ ਕਰਨਾ, ਉਹ ਪਰਲੇ ਪਾਸੇ ਲੱਗੀ ਹੈ ਆਹ ਚੀਜ਼ ਆਵੇ ਬਾਈ ਤੇਈ, ਇਹ ਤੇਈ ਟਰੈਕਟਰ ਤੇ ਇਹ 'ਚ ਕੋਈ ਫਰਕ ਨਹੀਂ ਨਾ ਤੈਨੂੰ ਦੱਸ ਦੇ।
ਇਹ ਆ ਬਾਕੀ ਨਵਾਂ ਨਹੀਂ ਦਿੰਦਾ ਬਾਈ ਜਿਨ ਮਾਡਲ।
ਉਹ ਨਹੀਂ ਟਾਇਰ ਆ, ਉਹ ਨਹੀਂ ਟਾਇਰ ਲੱਗਦੇ, ਉਹ ਚਲੋ ਤਾਂ ਪੰਜ ਸੌ ਘੰਟੇ ਚੱਲੇ, ਤੇਰਾਂ ਸੌ ਘੰਟੇ ਚੱਲੇ।
ਠੀਕ ਆ, ਪੰਜ ਲੱਖ ਸੱਤਰ ਹਜ਼ਾਰ ਦਾ ਇੱਥੇ ਆ ਕੇ ਤੁਸੀਂ ਇਹ ਲੈ ਸਕਦੇ ਆ।
ਹਾਂ ਇਹ ਵੇਖ ਲਾਂ ਤੂੰ ਲੈ ਸਕਦੇ ਹੋ। ਮੰਗਣ ਨੂੰ ਰੇਟ ਭਾਵੇਂ ਛੇ ਮੰਗਾ ਲਓ, ਐਵੇਂ ਮੁੜ ਕੇ ਇੱਥੇ ਆ ਕੇ ਬਹਿਸਬਾਜ਼ੀ ਨਾ ਹੋਵੇ। ਮੈਨੂੰ ਤੈਨੂੰ ਪਤਾ ਆਪਾਂ ਦੂਰੋਂ ਆਉਣਾ ਬੰਦੇ ਨੇ, ਕਈ ਵਾਰੀ ਰੇਟ ਆਪਾਂ ਉਹ ਦੱਸ ਦੇ।
ਸਹੀ ਗੱਲ ਆ ਬਾਈ।
ਹੁਣ ਨਾ ਇੱਕ ਤੁਹਾਨੂੰ ਫਾਰਮ ਟਰੈਕ ਸੱਠ ਵਿਖਾਉਣਾ, ਕੋਕਾ ਪੀਸ ਆ, ਟਾਇਰ ਵੀ ਜਮਾ ਨਵੇਂ ਆ ਹਜੇ।
ਜਿਹੜੇ ਲੈਣ ਦੇਣ ਵਾਲੇ। ਅੱਗੇ ਕੋਕਾ ਪੀਸ ਹੈ। ਮੈਂ ਨਾ ਇਹਦੇ ਨਾਲ ਦੇ ਟਾਇਰ ਲਾ ਕੇ ਨਾ ਮੈਂ ਨਵੇਂ ਪਾਏ, ਨਾਲ ਦੇ ਟਾਇਰ ਸੀਗੇ ਚਾਲੀ ਪੈਸੇ, ਉਹ ਨਾ ਗੁੱਡੀਆਂ ਵੱਢੀਆਂ ਗਈਆਂ, ਮੁਕਤਸਰੋਂ ਟਾਇਰ ਪਵਾ ਕੇ ਲਿਆਏ ਆ।
ਅੱਛਾ, ਠੀਕ ਆ, ਸੰਗਲ ਟੱਚ ਸੀ।
ਚਾਰੇ ਟਾਇਰ ਨਾਲ ਦੇ ਸੀਗੇ।
ਠੀਕ ਆ,
ਤੇ ਇਹ ਟਰੈਕਟਰ ਨੜਿੰਨਵੇਂ ਸੌਰੀ ਨੌ ਮਾਡਲ ਹੈ, ਡਬਲ ਕਲੱਚ ਹੈ, ਕਿਤੋਂ ਖੁੱਲਿਆ ਨਹੀਂ ਟਰੈਕਟਰ।
ਨੌ ਮਾਡਲ। ਠੀਕ ਆ,
ਆਹ ਦਿਖਾ ਕੇ ਨਟ ਨੂੰ, ਕਿਤੋਂ ਖੁੱਲਿਆ ਹੋਵੇ ਜ਼ਿੰਮੇਵਾਰੀ ਟਰੈਕਟਰ ਨੂੰ ਕਿਤੋਂ ਵੀ।
ਹਜੇ ਟਰੈਕਟਰ ਨੂੰ ਚਾਬੀ ਤੱਕ ਨਹੀਂ। ਠੀਕ ਆ,
ਪਿੱਛੋਂ ਟੂਪਾ ਟਾਪਾ ਦਿਖਾ ਦੇ ਸਾਰਾ ਕੁਝ, ਕਿਤੋਂ ਨਹੀਂ ਖੁੱਲਿਆ ਟਰੈਕਟਰ। ਇੰਜਨ ਗੇਅਰ ਦਾ ਫਸਟ ਬਾਲਟੀ ਦਾ ਟਰੈਕਟਰ ਹੈ, ਫੁੱਲ ਨਵਾਂ ਟਰੈਕਟਰ ਹੈ, ਪੂਰਾ ਨਵਾਂ।
ਠੀਕ ਆ। ਇਹਦੀ ਪੀਟੀਓ ਰਿਵਰਸ ਆ ਕਿ ਨਹੀਂ ਬਈ? ਇਸ ਠੀਕ ਆ,
ਇਹਦੀ ਪੀਟੀਓ ਨਹੀਂ, ਰਿਵਰਸ ਨਹੀਂ ਬਾਈ, ਇਹ ਦੂਜਾ ਹੈ। ਇਹ ਨੌ ਮਾਡਲ ਤੇਰਾਂ ਟਾਇਰਾਂ ਚ, ਚੌਦਾਂ ਟਾਇਰਾਂ ਚ ਰਿਵਰਸ ਆਉਂਦੀ ਹੈ।
ਠੀਕ ਆ।
ਨੌ ਮਾਡਲ ਹੈ, ਫੁੱਲ ਚੰਗਾ ਟਰੈਕਟਰ ਹੈ, ਸਾਰਾ ਨਾਲ ਦਾ ਟਰੈਕਟਰ ਦਾ।
ਨਵੇਂ ਟਾਇਰਾਂ 'ਚ ਬੈਲ ਨਾਲ ਮਿਲਨੇ ਆ।
ਚਿੱਟਾਂ ਦਿਖਾ ਦਿਆ ਵੀ, ਫਿਰ ਅਗਲਾ ਕਹਿ ਨਾ ਐਵੇਂ ਕੁਆਲਿਟੀ ਵੇਚਦੇ ਆ ਆਪਾਂ।
ਹਾਂ, ਇਹਦੇ ਵੀ ਚਿੱਟਾਂ ਵਗੈਰਾ। ਵਾਕਈ ਸਹੀ ਗੱਲ ਆ ਬਾਈ।
ਕਿਤੇ ਰੰਗ ਵੱਜਿਆ ਹੋਵੇ ਟਰੈਕਟਰ ਤੇ ਜ਼ਿੰਮੇਵਾਰੀ ਹੈ ਯਾਰ।
ਛੱਤਾਂ ਤੇ ਰੰਗ ਯਾਰ ਹਜੇ ਕਸਿਆ ਹੀ ਨਹੀਂ, ਨੌ ਮਾਡਲ ਆ, ਬੈਠਾ ਹੀ ਨਹੀਂ ਹਜੇ ਸਾਈਡਾਂ ਤੇ।
ਮੈਂ ਨਾ ਬੰਦਾ ਹੀ ਨਹੀਂ ਬੈਠਾ ਕੋਈ ਟਰੈਕਟਰ। ਰਿਮਾਂ ਦਾ ਵਿਖਾਈ ਇਧਰੋਂ ਜਿਸ ਕਰਨ ਮੜਿਆ।
ਦੋ ਹਜ਼ਾਰ ਇੱਕੀ ਬਾਈ ਮਾਡਲ ਦੀ ਕੰਡੀਸ਼ਨ ਆ ਰਿਮਾਂ ਦੀ।
ਹਾਂ, ਬਹੁਤ ਨਵਾਂ ਟਰੈਕਟਰ, ਅਗਲੇ ਰਿਮ ਵੀ ਵਿਖਾ, ਕਿਤੋਂ ਟਰੈਕਟਰ ਰੰਗ ਨਹੀਂ, ਪੇਂਟ ਨਹੀਂ, ਨੌ ਮਾਡਲ ਹੈ, ਟਾਇਰ ਨਵੇਂ ਆ, ਟਾਇਰ ਚਾਰੇ ਨਵੇਂ ਆ।
ਕੀ ਰੇਟ ਆ ਬਾਈ ਇਹਦਾ?
ਇਧਰੋਂ ਬਾਡੀ ਲਾਈਨ ਦਾ ਵਿਖਾਈ ਜਿਸ ਕਾਰਨ ਅਗਲਾ ਕਹੂਗਾ ਨਾ ਰੰਗ ਹੋਇਆ ਵਾ ਭੈਣ ਚੋ। ਇਧਰ ਆ ਲੈਟ ਪੰਪ ਆ, ਨਟਾਂ ਨੂੰ ਕਿਸੇ ਨਟ ਨੂੰ ਚਾਬੀ ਨਹੀਂ ਲੱਗੀ ਟਰੈਕਟਰ।
ਜਮਾਂ ਸਾਫ਼ ਕੰਡੀਸ਼ਨ, ਹਜੇ ਹਜੇ ਚਾਬੀ ਤੱਕ ਨਹੀਂ ਲੱਗੀ। ਨਹੀਂ ਲੱਗੀ।
ਕਿਤੇ ਆਵਾਜ਼ ਹੈਗੀ ਮੜੀ ਸਟਾਰਟ ਕਰਕੇ ਮੇਰੇ ਭਰਾਵਾਂ ਨੂੰ।
ਪਾਣੀ ਪੀਂਦਾ ਟਰੈਕਟਰ ਕੱਲਾ ਕੱਲਾ। ਰੇਟ ਦੱਸੀ ਜਾਇਜ਼, ਜਮਾਂ ਜਾਇਜ਼।
ਲੈਣ ਦੇਣ ਵਾਲਾ ਹੀ, ਘੱਟ ਵੱਧ ਨਹੀਂ ਹੋਣੇ, ਫੇਰ ਮੁੜ ਕੇ ਤੈਨੂੰ ਨਾ ਲਾਂਭਾ ਦੇਣ ਅਗਲੇ।
ਹਾਂ, ਨਹੀਂ ਹੋਣੇ। ਨਹੀਂ ਬਈ, ਇੱਕੋ ਗੱਲ ਕਹਿ ਦੇ।
ਇੱਕੋ ਗੱਲ, ਯੈਸ ਨੋ, ਸੌ ਨਹੀਂ ਘਟਣਾ। ਆ ਕੇ ਇੱਥੇ ਮੈਨੂੰ ਕਹਵੇ ਨਾ ਪਸੰਦ ਹੋਇਆ ਲੈ ਜੇ, ਨਹੀਂ ਜਮਾਂ ਨਾ ਲਵੇ।
ਠੀਕ ਆ,
ਦੋ ਲੱਖ ਪੈਂਹਠ ਹਜ਼ਾਰ ਦਾ, ਪੈਂਤੀ ਹਜ਼ਾਰ ਦਾ ਮਗਰਲੇ ਟਾਇਰਾਂ ਦਾ ਬਿੱਲ ਅਗਲੇ ਦੇ ਨਾਂ ਤੇ ਕਰਾ ਦੂੰ, ਜੇ ਕੇ ਸੋਨਾ ਨੰਬਰ ਇੱਕ ਦੇ ਹੈ।
ਠੀਕ ਆ।
ਦੋ ਲੱਖ ਪੈਂਹਠ ਹਜ਼ਾਰ ਦਾ ਨੌ ਮਾਡਲ ਨਵਾਂ ਟਰੈਕਟਰ, ਕਿਤੇ ਰੰਗ ਪੇਂਟ ਵੱਜਿਆ ਹੋਵੇ ਜ਼ਿੰਮੇਵਾਰੀ ਹੈ।
ਇੰਨਾ ਨਵਾਂ। ਠੀਕ ਆ, ਤੇ ਨਾ ਹੀ ਕਿਤੋਂ ਲੱਭਣਾ, ਨਾ ਹੀ ਕਿਸੇ ਤੋਂ ਲੱਭਣਾ।
ਨਹੀਂ ਲੱਭਣਾ ਨਹੀਂ, ਲੱਭਣਾ ਨਹੀਂ ਬਾਈ ਨੌ ਮਾਡਲ ਐਡਾ ਨਵਾਂ ਯਾਰ।
ਮੰਡੀਆਂ ਭੱਜ ਲਓ, ਲੋਕਾਂ ਦੇ ਘਰਾਂ 'ਚ ਭੱਜ ਲਓ
ਮੈਂ ਨਾ ਬਾਡੀ ਲਾਈਨ ਦੀ ਕੰਡੀਸ਼ਨ ਤਾਂ ਵੇਖ ਤੂੰ ਜਿਸ ਕਰਨੀ ਯਾਰ।
ਯਾਰ, ਫੁੱਲ ਹੀ ਨਵਾਂ, ਫੁੱਲ ਨਵਾਂ ਟਰੈਕਟਰ।
ਆਹ ਨਟਾਂ ਨੂੰ ਚਾਬੀ ਲੱਗੀ ਹੋਵੇ ਜ਼ਿੰਮੇਵਾਰੀ ਯਾਰ। ਕਿਤੇ ਕਲੱਚ ਵੀ, ਟਰੈਕਟਰ ਦਾ ਕਲੱਚ ਵੀ ਖੁੱਲਿਆ ਹੋਵੇ ਮੈਂ ਜ਼ਿੰਮੇਵਾਰ ਬੈਠਾ ਯਾਰ।
ਐਦੋਂ ਪਹਿਲਾਂ ਆਪਾਂ ਵੇਚਿਆ ਸੀਗਾ ਅੱਧੇ ਕੁ ਟਾਇਰਾਂ 'ਚ, ਪਿਛਲੀ ਵੀਡੀਓ 'ਚ ਵੇਚਿਆ ਸੀ ਆਪਾਂ, ਉਹ ਟਰੈਕਟਰ ਦੋ ਸੱਠ ਦਾ ਵੇਚਿਆ।
ਹਾਂ, ਚਾਲੀ ਪੈਸੇ ਟਾਇਰਾਂ ਸੀਗਾ ਉਹ, ਉਹ ਦਸ ਦਸ ਮਾਡਲ ਸੀਗਾ ਉਹ, ਦੋ ਨਹੀਂ, ਉਹ ਦੋ ਬੈਂਡ ਦਾ ਵਿੱਚ ਹੀ ਇੱਕ, ਉਸ ਤੋਂ ਬਾਅਦ ਫਿਰ ਦਸ ਨੌ ਮਾਡਲ ਇੱਕ, ਉਹ ਦੋ ਤਰੇਹਠ ਦਾ ਵਿੱਚ ਆਹੀ ਇੱਕ ਆਪਣੇ ਕੋਲੇ ਦਸ ਮਾਡਲ ਸੀ, ਉਹਦੇ ਟਾਇਰ ਘੱਟ ਸੀ, ਚਾਲੀ ਕੁ ਪੈਸੇ ਸੀਗੇ, ਉਹ ਟਰੈਕਟਰ ਵਿੱਚ ਹੀ ਦੋ ਸੱਠ ਦਾ।
ਹਾਂ, ਉਹ ਦਸ ਸੀ। ਹਾਂ, ਤੇ ਹਾਂ, ਤੇ ਇਹ ਟਰੈਕਟਰ ਨਵੇਂ ਟਾਇਰਾਂ 'ਚ ਦੋ ਪੈਂਹਠ ਦਾ ਦਈ ਜਾਂਦੇ ਆ।
ਇਹ ਨਵੇਂ ਟਾਇਰ ਆ ਯਾਰ, ਨਾਲ ਦੇ ਟਾਇਰ ਲਾਏ ਵਾਕਈ।
ਤੇ ਰੇਟ ਆਪਣਾ ਹੁਣ ਦੱਸ ਦਈਏ ਫਿਰ, ਯੈਸ ਨੋ ਵਾਲਾ ਰੇਟ ਆ।
ਯੈਸ, ਇਹਦੇ ਵਿੱਚ ਸੌ ਨਹੀਂ ਘਟਣਾ। ਮੁੜ ਕੇ ਕੱਲ ਨੂੰ ਬੰਦਾ ਆ ਕੇ ਕਵੇ ਵੀ ਪੈਸੇ ਘਟਾ ਨਾ ਵੀਰੇ, ਫਿਰ ਲੈਣਾ ਲੈ ਲੈਣੀ ਤੁਹਾਡੀ ਮਰਜ਼ੀ, ਪਰ ਟਰੈਕਟਰ ਦੇ ਵਿੱਚ ਕਮੀ ਹੋਵੇ ਜ਼ਿੰਮੇਵਾਰੀ, ਕਿਤੋਂ ਰੰਗ ਹੋਵੇ ਜ਼ਿੰਮੇਵਾਰੀ ਹੈ।
ਹਾਂ, ਅਸੀਂ ਆਪਦੇ ਵੱਲੋਂ ਪੂਰੀ ਵਾਹ ਲਾਤੀ ਆ।
ਹਾਂ, ਨਵਾਂ ਟਰੈਕਟਰ ਆ।
ਅੱਗੇ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ,
ਸੱਤ ਸੌ ਪੰਜਾਹ, ਸੱਤ ਸੌ ਪੰਜਾਹ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਸਿਕੰਦਰ,
ਅਠਾਰਾਂ model, Sikandar model, top model, ਤੇ ਨਾਲ ਦੇ ਟਾਇਰ ਸੋਲਾਂ ਦੇ ਟਾਇਰਾਂ 'ਚ,
ਨਾਲ ਦੇ ਟਾਇਰ ਹੈ, ਸੋਲਾਂ ਦੇ ਟਾਇਰਾਂ 'ਚ, ਵੇਟਾਂ ਵਾਲਾ ਟਰੈਕਟਰ, ਪਾਵਰ ਪਲੱਸ ਹੈ, ਵੇਟ ਵੀ ਵਿਖਾ ਦੇ, ਪਾਵਰ ਪੇ ਉਨਾਹਠ ਐਚ ਪੀ ਹੈ, ਉਨਾਹਠ ਐਚ ਪੀ ਵਾਲਾ ਪੂਰਾ ਨਵਾਂ ਟਰੈਕਟਰ, ਫੁੱਲ ਸਾਫ ਸੁਥਰਾ।
ਪਾਵਰ ਪਲੱਸ ਅਠਵੰਜਾ ਐਚ ਪੀ, ਉਨਾਹਠ ਐਚ ਪੀ।
ਹਜੇ ਤਾਂ ਕੱਲ ਹੀ ਪਾਣੀ ਮਾਰਿਆ ਵਿਚਾਰੇ ਤੇ, ਪਹਿਲਾਂ ਰਿਸ਼ਤੇਦਾਰ ਲੈ ਗਏ ਮੰਗ ਕੇ, ਉਹ ਕਣਕ ਝੋੜ ਬੀਜਣੀ ਮੱਕੀ, ਸਾਰਾ ਕੁਝ ਨਾਲ ਦਾ ਹੀ ਟਰੈਕਟਰ ਜਮਾ ਜੈਨੂੰ।
ਠੀਕ ਆ, ਸਾਰੇ ਸਟਿੱਕਰ ਸਟੁੱਕਰ ਸਭ ਕੁਝ ਜੈਨੂਅਨ ਆ ਇਹ।
ਤੈਨੂੰ ਮੈਂ ਕਿਹਾ ਆਪਣੇ ਕੋਲੇ ਉਹ ਚੀਜ਼ ਤੇ ਚੀਜ਼ ਨਹੀਂ ਹੁੰਦੀ ਜਿਸ ਕਰਨ ਯਾਰ।
ਤੇ ਇਹ ਹੈਗਾ ਦੋ ਹਜ਼ਾਰ ਅਠਾਰਾਂ ਮਾਡਲ।
ਦੋ ਹਜ਼ਾਰ ਅਠਾਰਾਂ ਮਾਡਲ, ਇਹਦਾ ਰੇਟ ਕਰਨ ਲੈਣ ਦੇਣ ਵਾਲਾ ਆਪਾਂ ਵੱਧ ਘੱਟ ਨਹੀਂ ਬਾਹਲਾ ਕਰਦੇ।
ਕੀ ਰੇਟ ਆ ਬਾਈ ਇਹਦਾ? ਹਾਂ,
ਲੈਣ ਦੇਣ ਵਾਲਾ ਚਾਰ ਲੱਖ ਤੇ ਪਚਾਸੀ ਹਜ਼ਾਰ ਦਾ ਆਪਾਂ ਟਰੈਕਟਰ ਦੇ ਦਾਂਗੇ, ਮੰਗਣ ਨੂੰ ਪੰਜ ਮੰਗਲਾ, ਕੁਛ ਮੰਗਲਾ। ਪਾਵਰ ਪਲੱਸ ਆ ਵਿਖਾ ਦੇ ਬੰਦੇ ਨੂੰ, ਉਨਾਹਠ ਐਚ ਪੀ ਵਾਲਾ ਟਰੈਕਟਰ ਹੈ, ਸੋਲਾਂ ਦੇ ਟਾਇਰਾਂ ਵਾਲਾ, ਇੱਕ ਨੰਬਰ ਟਰੈਕਟਰ, ਇੰਜਨ ਗੇਅਰ 'ਚ ਕੋਈ ਲਾਂਭਾ ਹੋਵੇ ਜ਼ਿੰਮੇਵਾਰੀ ਆਪਣੀ।
ਚਾਰ ਲੱਖ ਤੇ, ਹਾਂ, ਉਨਾਹਠ ਐਚ ਪੀ ਵਾਲਾ ਟਰੈਕਟਰ ਆ।
ਵਾਲ ਇਹ ਮੈਂ ਤਿੰਨ ਦਿਨ ਮੇਰੇ ਰਿਸ਼ਤੇਦਾਰ ਨੇ ਵਾਹੀ ਗਿਆ, ਮੇਰਾ ਦੋਸਤ ਵੀ ਲੈ ਕੇ, ਉਹਨੇ ਵੀ ਸਾਰਾ ਵਾਹਣ ਵਾਇਆ, ਚੁੰਝ ਤੋਤੇ ਮਾਰੇ ਇਹਦੇ ਨਾਲ।
ਗਾਰੰਟੀ ਵਾਲਾ ਟਰੈਕਟਰ ਆ। ਠੀਕ ਆ। ਕਿਤੋਂ ਯਾਰ ਮਾੜਾ ਜਿਹਾ ਤੌਂਕਾ ਸਿੰਮਿਆ ਵੀ ਨਹੀਂ ਕਿਤੋਂ।
ਮੈਂ ਨਾ ਯਾਰ ਸਿਮ ਵੀ ਜਾਵੇ ਟਰੈਕਟਰ ਜ਼ਿੰਮੇਵਾਰੀ ਹੈ।
ਹਾਂ, ਵਾਹ ਕੇ ਯਾਰ ਫਰਸ਼ ਤੇ ਠੱਲਦਾ ਤੌਂਕਾ ਤੌਂਕਾ ਸੈੱਟ ਜੇ ਛੱਡ ਜਾਵੇ ਯਾਰ।
ਵਾਹ ਲੈ ਇੱਥੇ ਤਸੱਲੀ ਕਰ ਲੈ ਯਾਰ, ਫੇਰ ਵੀ ਜ਼ਿੰਮੇਵਾਰੀ ਹੈ ਯਾਰ। ਨਵਾਂ ਟਰੈਕਟਰ ਜਮਾ ਕੋਰਾ ਯਾਰ, ਬੇਫਿਕਰ ਹੋ ਜੀ।
ਤੇ ਅੱਗੇ ਆ ਗਿਆ ਜੀ ਛੱਤੀ ਤੀਹ
ਅੱਗੇ ਹੈਗਾ ਛੱਤੀ ਤੀਹ, ਦੋ ਹਜ਼ਾਰ ਦਸ ਮਾਡਲ ਹੈ ਇਹ, ਪਲੱਸ ਵਾਲਾ ਹੈ, ਜਿਹੜਾ ਮੰਨ ਲਓ ਪਚਵੰਜਾ ਐਚ ਪੀ ਚ ਦਸ ਵਾਲਾ ਮਾਡਲ ਹੈ।
ਦੋ ਹਜ਼ਾਰ ਪਲੱਸ ਵਾਲਾ, ਪਚਵੰਜਾ ਐਚ ਪੀ ਚ, ਏ ਬੀ ਸੀ ਗੇਅਰ ਆ
ਏ ਬੀ ਸੀ ਗੇਅਰ ਹੈ, ਅਗਲੇ ਟਾਇਰ ਅੱਸੀ ਪਚਾਸੀ ਪੈਸੇ ਹੈ, ਪਿਛਲੇ ਟਾਇਰ ਸੱਠ ਪੈਂਹਠ ਪੈਸੇ ਹੈ।
ਤੇ ਸੱਠ ਪੈਂਹਠ ਪੈਸੇ ਮੋਹਰਲੇ, ਅੱਸੀ ਪਚਾਸੀ ਪੈਸੇ ਟਾਇਰ, ਨਾਲ ਦਾ ਸਾਰਾ ਕੁਝ A to Z, ਸੋਹਣਾ ਟਰੈਕਟਰ।
ਪੂਰਾ ਚੰਗਾ ਟਰੈਕਟਰ ਹੈ, ਪੂਰਾ ਚੰਗਾ ਫੁੱਲ ਟਰੈਕਟਰ ਚੰਗਾ, ਇੰਜਨ ਗੇਅਰ ਦਾ ਵੀ ਇੱਕ ਨੰਬਰ ਹੈ, ਕੋਈ ਲਾਂਭਾ ਨਹੀਂ ਇੰਜਨ ਗੇਅਰ 'ਚ ਵੀ।
ਕੀ ਰੇਟ ਆ ਬਈ ਇਹਦਾ?
ਇਹਦਾ ਰੇਟ ਇਸ ਕਾਰਨ ਆਪਾਂ ਸਿਰਫ ਛੋਟਾ ਜਿਹਾ ਕਰਤਾ ਵੀ ਭਰਾਵਾਂ ਵਾਸਤੇ ਸਸਤਾ ਥੋੜਾ ਜਿਹਾ, ਤਿੰਨ ਲੱਖ ਤੇ ਨੱਬੇ ਹਜ਼ਾਰ ਦਾ ਦੇ ਦੇਣਾ।
ਹਾਂ, ਤਿੰਨ ਲੱਖ ਨੱਬੇ ਹਜ਼ਾਰ ਦਾ, ਦਸ ਮਾਡਲ, ਸਾਰੇ ਗੋਣਾ ਯਾਰ।
ਦੋ ਹਜ਼ਾਰ ਦਸ ਮਾਡਲ, ਤਿੰਨ ਸਪੀਡ, ਸਾਰੇ ਗੁਣਾ, ਚੰਗਾ ਟਰੈਕਟਰ ਪਲੱਸ ਵਾਲਾ।
ਹਾਂ, ਪਲੱਸ ਵਾਲਾ।
ਇੰਜਨ ਗੇਅਰ ਇੱਥੇ ਤੂੜੀ ਵਾਲੀ ਮਸ਼ੀਨ ਤੇ ਪਰਸੋਂ ਬੰਦਾ ਲੈ ਗਿਆ ਸੀ ਸਾਡੇ ਤੋਂ, ਉਹਦਾ ਟਰੈਕਟਰ ਦੀ ਪੀਟੀਓ ਟੁੱਟ ਗਈ, ਉਹਨੇ ਦੋ ਦਿਨ ਚਲਾਇਆ, ਕਹਿੰਦਾ ਬਾਈ ਪਤਾ ਹੀ ਨਹੀਂ ਲੱਗਦਾ ਟਰੈਕਟਰ ਨੂੰ, ਅੱਜ ਹੀ ਧੋਤਾ, ਹੁਣ ਤੁਹਾਡੇ ਆਉਣ ਤੋਂ ਪਹਿਲਾਂ ਹੀ ਮਾੜਾ ਪਾਣੀ ਮਾਰਿਆ।
ਠੀਕ ਆ, ਠੀਕ ਆ, ਪਰਵਾਹ ਨਹੀਂ ਮੰਨਦਾ। ਸਹੀ ਗੱਲ ਆ ਬਈ।
ਬੇਬੇ ਬੇਫਿਕਰ ਹੋ ਕੇ ਵਾਹ ਕੇ ਲੈ ਜੇ।
ਹਾਂ, ਵੇਟ ਵਗੈਰਾ ਜਿਹੜਾ ਕੰਪਨੀ ਨਾਲ ਲੱਗਾ।
ਮੇਰੇ ਤੋਂ ਕਿਹੜਾ ਮਰਜ਼ੀ ਟਰੈਕਟਰ ਵਾਹ ਕੇ ਤਸੱਲੀ ਕਰਕੇ ਜੇ।
ਦੋ ਹਜ਼ਾਰ ਨੱਬੇ ਹਜ਼ਾਰ।
ਕਰਨ ਇੱਕ ਗੱਲ ਹੈ, ਮੇਰੇ ਤੋਂ ਜਿਹੜਾ ਬੰਦਾ ਟਰੈਕਟਰ ਲੈ ਕੇ ਜਾਂਦਾ ਨਾ, ਅਗਲੇ ਨੂੰ ਕਹ ਵਾਹ ਲਾ, ਜੇ ਤੇਰਾ ਮਨ ਸੰਤੁਸ਼ਟ ਹੈ ਤਾਂ ਲੈ ਜਾ, ਨਹੀਂ ਜਮਾ ਨਾ ਲਿਜਾ ਯਾਰ, ਆਪਣਾ ਕੀ ਹੈ।
ਹਾਂ ਹਾਂ।